ਭੋਜਨ ਵੀ ਚੰਗਾ ਵਾ ਤੇ ਸਾਰਿਆਂ ਦਾ।
ਹੂੰ
ਜਿਵੇਂ ਕੋਈ ਮੈਨੂੰ ਰਾਹ 'ਚ ਮਿਲ ਗਿਆ ਵਾ, ਫਰਜ਼ ਕਰੋ ਕਿਸੇ ਤੋਂ ਕੱਪੜਾ ਨਹੀਂ, ਮੇਰੇ ਮਦਰ ਉਹਨੂੰ ਦੇ ਜਾਂਦੇ, ਮੈਂ ਵੀ ਆਪਣਾ ਕੱਪੜਾ ਲਾਹ ਕੇ ਦੇ ਆਉਂਦੀ ਹਾਂ, ਬੂਟ ਲਾਹ ਕੇ ਦੇ ਆਉਂਦੀ ਹਾਂ, ਜੋ ਵੀ ਮੇਰੇ ਕੋਲ ਹੁੰਦਾ ਬੇਟਾ।
ਹੂੰ ਹੂੰ
ਕਈ ਵਾਰੀ ਪੈਸੇ ਜਿੰਨੇ ਮੈਂ ਕਈ ਵਾਰੀ ਤਨਖਾਹ ਲੈ ਕੇ ਆਉਂਦੀ, ਮੈਂ ਸਾਰੀ ਰਾਹ 'ਚ ਵੰਡ ਆਉਂਦੀ ਹਾਂ।
ਦੋ ਟਾਈਮ ਪ੍ਰੈਕਟਿਸ ਕਰੂੰਗਾ।
ਹਾਂ, ਹਾਂਜੀ ਬੇਟਾ।
ਘਰ ਨੂੰ ਕਿਸ ਤਰ੍ਹਾਂ ਫਿਰ ਗੈਲ ਮੈਨੇਜ ਕਰੂੰਗਾ ਫਿਰ ਇਸ ਤਰ੍ਹਾਂ?
ਮੈਂ ਕਰ ਲੈਂਦੀ ਪੁੱਤ, ਮੈਂ ਰਾਤ ਸਾਢੇ ਗਿਆਰਾਂ ਵਜੇ ਉੱਠ ਖਲੋਂਦੀ ਹਾਂ, ਮੇਰੇ ਘੰਟੇ ਕੁ ਦੀ ਮੇਰੀ ਨੀਂਦ ਹੁੰਦੀ ਹੈ ਪੁੱਤ।
ਹੂੰ
ਉਹ ਤੋਂ ਬਾਅਦ ਮੈਂ ਘੁੱਟ ਕੇ ਚਾਹ ਪੀ ਕੇ ਨਾ ਹੌਲੀ ਹੌਲੀ ਵੀ ਇਹਨਾਂ ਨੂੰ ਆਵਾਜ਼ ਨਾ ਆਵੇ, ਫਿਰ ਮੈਂ ਸੁਖਮਨੀ ਸਾਹਿਬ ਤੇ ਪੰਜ ਬਾਣੀਆਂ ਦਾ, ਫਿਰ ਜਿਹੜਾ ਮੇਰੇ ਘਰ ਦਾ ਕੰਮ ਹੁੰਦਾ ਪੁੱਤ, ਕੋਈ ਲੀੜੇ ਕੱਪੜੇ ਜਾਂ ਕੋਈ ਰਸੋਈ ਦੀ, ਉਹ ਮੈਂ ਸਾਰਾ ਮੇਨਟੇਨ ਕਰਦੀ ਹਾਂ ਪੁੱਤ।
ਅੱਛਾ। ਹੂੰ ਰਾਤ ਨੂੰ ਕਰ ਲੈਂਦੇ ਹੋ ਫਿਰ?
ਮੈਂ ਰਾਤ ਨੂੰ ਕਰ ਲੈਂਦੀ, ਜਿਹਨੇ ਪੁੱਤ ਮੈਂ ਸਕੂਲ ਜਾਂਦੀ ਸੀ, ਕੁੜੀਆਂ ਵੀ ਲੈ ਕੇ ਜਾਂਦੀ ਸੀ।
ਹੂੰ
ਮੈਂ ਪੁੱਤ ਘੱਟੋ ਘੱਟ ਮੇਰੇ ਕੋਲ ਦੋ ਹਜ਼ਾਰ ਤੇ ਗੋਲਡ ਮੈਡਲ ਹੀ ਆ, ਦੋ ਹਜ਼ਾਰ।
ਦੋ ਹਜ਼ਾਰ ਗੋਲਡ ਮੈਡਲ।
ਉਹਦੀਆਂ ਫੋਟੋ ਤੈਨੂੰ ਪਾਉਂਗੀ, ਉਹ ਮੈਂ ਸ਼ੀਸ਼ੇ ਜੜਾ ਲਏ ਸੀ।
ਅੱਛਾ। ਹੂੰ
ਬਾਕੀ ਸਰਟੀਫਿਕੇਟ ਤੇ ਮੇਰੇ ਕੋਲੇ ਕੋਈ ਮਤਲਬ ਗਿਣਤੀ ਹੈ ਨਹੀਂ ਪੁੱਤ, ਗਿਣਤੀ ਹੈ ਨਹੀਂ।
ਹੂੰ ਹਿਸਾਬ ਹੀ ਨਹੀਂ ਹੈਗੀ। ਅੱਛਾ ਵੀ।
ਹਾਂ, ਜਿਉਂ ਮੈਂ ਚੌਦਾਂ ਸਾਲ ਤੋਂ ਤੇ ਮੋਮੈਂਟੋ ਮੈਂ ਸਨਮਾਨਿਤ ਬਹੁਤ ਹੋਈ ਪੁੱਤ।
ਹੂੰ
ਪੰਦਰਾਂ ਅਗਸਤ ਛੱਬੀ ਜਨਵਰੀ ਨੂੰ ਮੈਂ ਛੋਟੀ ਉਮਰ ਤੋਂ ਸਨਮਾਨਿਤ ਹੋਣ ਲੱਗ ਗਈ ਹੁਣ ਤੱਕ ਬੇਟੇ।
ਹੂੰ
ਉਹ ਸਰਟੀਫਿਕੇਟ ਦਿੰਦੇ, ਨਾਲ ਮੈਡਲ ਦਿੰਦੇ, ਨਾਲ ਪੈਸੇ।
ਹੂੰ ਹੁਣ ਤੱਕ ਮਤਲਬ ਲਗਾਤਾਰ ਸਨਮਾਨਿਤ ਹੋ ਰਹੇ।
ਹਾਂਜੀ, ਸਨਮਾਨਿਤ ਹੋ ਰਹੀ ਹਾਂ ਪੁੱਤ ਮੈਂ।
ਹੂੰ
ਅੰਮ੍ਰਿਤਧਾਰੀ ਬੱਚੇ, ਮੈਂ ਬੂਟ ਲਾਹ ਕੇ ਨਾ ਫਿਨਿਸ਼ ਤੇ ਰੱਖ ਆਈ, ਉਹ ਆਖੇ ਮੈਂ ਚੱਕਣੀ, ਉਹ ਆਖੇ ਮੈਂ ਚੱਕਣੀ, ਉਹ ਮੁੱਕੋ ਮੁੱਕੀ ਹੋ ਗਈ।
ਹੂੰ ਹੂੰ
ਹਰ ਬੱਚਾ ਨਾ ਮੇਰੇ ਬੂਟਾਂ ਨੂੰ ਮੱਥੇ ਨੂੰ ਲਾ ਰਿਹਾ ਸੀ ਤੇ ਮੈਂ ਬਹੁਤ ਰੋਈ ਪੁੱਤ, ਮੈਂ ਟਰੈਕ ਦੇ ਵਿੱਚ ਬਹਿ ਕੇ।
ਸਾਨੂੰ ਐ ਲੱਗਿਆ ਵੀ ਕਿਸ ਤਰ੍ਹਾਂ ਵੀ ਇੰਨੇ ਸਤਿਕਾਰ ਦੇ ਰਹੇ।
ਮੈਂ ਕਿਹਾ ਇੱਕ ਗੁਰੂ ਵਾਲੇ ਬੱਚੇ, ਉਹ ਅੰਮ੍ਰਿਤਧਾਰੀ ਜੂੜੇ ਵਾਲਾ ਅੰਮ੍ਰਿਤ ਛਕਿਆ ਤੇ ਮੇਰੇ ਟੁੱਟੇ ਬੂਟ ਚੱਕ ਕੇ ਤੇ ਉਹ ਮੇਰੇ ਕੋਲ ਆ ਰਹੇ, ਮੈਂ ਚੱਕਣੇ, ਮੈਂ ਚੱਕਣੇ।
ਹੂੰ ਇੱਕੀ ਕਿਲੋਮੀਟਰ ਕਿਹੜੀ ਉਮਰ ਦੀ, ਕਿੰਨੀ ਕੁ ਉਮਰ ਸੀ ਉਸ ਟਾਈਮ?
ਇੱਕੀ ਚ ਪੱਚੀ ਇਹ ਪੁੱਤ ਮੈਂ ਪੈ ਆਪਣੇ ਪੈਂਹਠ ਪਲੱਸ ਦੇ ਵਿੱਚ,
ਪੈਂਹਠ ਪਲੱਸ ਕੇ ਵਿੱਚ ਵੀ ਤੁਸੀਂ ਇੱਕੀ ਕਿਲੋਮੀਟਰ ਦੌੜੇ।
ਪੈਂਹਠ ਪਲੱਸ ਚ ਤੇ ਇੰਡੋ ਬੰਗਲਾਦੇਸ਼ ਵੀ ਇਹ ਪਿਛਲੇ ਸਾਲ ਹੋਈ ਪੁੱਤ, ਇੰਡੋ ਬੰਗਲਾਦੇਸ਼ ਦਿੱਲੀ।
ਅੱਛਾ, ਇੰਡੋ ਬੰਗਲਾਦੇਸ਼ ਦੀਆਂ ਗੇਮਾਂ ਤੀਆਂ ਜਿਹੜੀਆਂ ਉਹਨਾਂ ਦੇ ਵਿੱਚ
ਤਕੜੀਆਂ ਸੀ ਪੁੱਤ, ਬਹੁਤ ਤਕੜੀਆਂ ਸੀ ਸਾਰੀਆਂ। ਅੱਸੀ ਬੁੱਢੀਆਂ ਸੀ ਮੇਰੇ ਨਾਲ ਤੇ ਕਹਿੰਦੇ ਇਹ ਚਾ ਹਟ ਬੁੱਢੀ ਪਿੱਛੇ ਹੋ। ਨਹੀਂ ਪੁੱਤ, ਮੈਂ ਆਖਰੀ ਦਮ ਤੱਕ ਮੈਂ ਮੈਨੂੰ ਆਖਰੀ ਦਮ ਤੱਕ ਵੀ ਸਰਦਾਰ ਸਾਹਿਬ ਲੱਭਣ, ਮੈਨੂੰ ਟਰੈਕ ਚੋਂ ਲੱਭਣ, ਬਸ ਮੇਰਾ ਆਖਰੀ ਦਮ ਵੀ ਇੱਥੇ ਨਿਕਲੇ ਬੇਟਾ।
ਵੀ ਮਤਲਬ।
ਮੈਨੂੰ ਇੰਨਾ ਇਸ ਧਰਤੀ ਨਾਲ ਇੰਨਾ ਪਿਆਰ ਆ, ਇਸ ਧਰਤੀ ਨੇ ਮੈਨੂੰ ਬਹੁਤ ਕੁਝ ਦਿੱਤਾ।
ਹੂੰ ਹੂੰ
ਅੱਜ ਮੇਰੇ ਬੱਚਿਆਂ ਦੀਆਂ ਨਾ ਉੱਥੇ ਗੋਰਿਆਂ ਦੇ ਬਰਾਬਰ ਆ ਤੇ ਮੈਂ ਧਰਤੀ ਚੱਟ ਕੇ ਆਈ, ਮੈਂ ਕਿਹਾ ਪੁੱਤ ਇਹ ਸਾਰਾ ਇਸ ਧਰਤੀ ਤੋਂ ਮਿਲਿਆ ਤੁਹਾਨੂੰ।
ਹੂੰ ਸਤਿ ਸ੍ਰੀ ਅਕਾਲ, Puadh Web T V ਦੇਖ ਰਹੇ ਹੋ ਥਮੇ, ਮੈਂ Dhanwant Singh ghumaan। ਬਈ ਅੱਜ ਥਾਰੀ ਮੁਲਾਕਾਤ ਬਾਹੂਬਲੀ ਬੇਬੇ ਕੀ ਗੈਲ ਕਰਾਉਣ ਲੱਗੇ ਆ। ਬੇਬੇ ਨੂੰ ਬਾਹੂਬਲੀ ਮੈਂ ਇਸ ਕਰਕੇ ਕਿਹਾ ਕਿਉਂਕਿ ਬਾਹੂਬਲੀ ਕੇ ਵਿੱਚ ਜਿੰਨਾ ਦਮ ਤਾ, ਬਾਹੂਬਲੀ ਕੇ ਵਿੱਚ ਜਿੰਨਾ ਜ਼ੋਰ ਤਾ, ਓਨਾ ਹੀ ਬੇਬੇ ਅੱਜ ਦਿਖਾਵਾਂਗੇ। ਜਿਸ ਬੇਬੇ ਨੂੰ ਜਿਸ ਬੇਬੇ ਨੂੰ ਤੁਹਾਨੂੰ ਮਿਲਾਵਾਂਗੇ ਉਸ ਬੇਬੇ ਕੇ ਵਿੱਚ ਆ ਬੇਬੇ ਸੱਤਰ ਸਾਲ ਤੇ ਵੀ ਵੱਧ ਉਮਰ ਕੀ ਆ, ਪਰ ਅੱਜ ਵੀ ਬੇਬੇ ਕਹਾ ਵੀ ਇੰਨਾ ਸਰੀਰ ਕੇ ਵਿੱਚ ਜ਼ੋਰ ਆ, ਸਰੀਰ ਆ ਜਿਹੜਾ ਇਸ ਤਰ੍ਹਾਂ ਸਾਂਭ ਕੇ ਰੱਖਿਆ ਹੋਇਆ ਵੀ ਜੇ ਪੱਚੀ ਛੱਬੀ ਸਾਲਾਂ ਦੇ ਮੁੰਡੇ ਨੂੰ ਕਹਿ ਦਈਏ ਵੀ ਆ ਜਾ ਮੇਰੇ ਗੈਲ ਦੌੜ, ਬੇਬੇ ਕਹਾ ਉਹਨੂੰ ਵੀ ਮੈਂ ਪਿੱਛਾ ਛੱਡ ਦਿਆਂਗੀ।
ਬਹੁਤ ਸਾਰੇ ਵਿਸ਼ਵ ਰਿਕਾਰਡ ਆ ਜਿਹੜੇ ਬੇਬੇ ਕੇ ਨਾਮ ਬੋਲ ਰਹੇ ਆ। ਬੇਬੇ ਨੇ ਬਹੁਤ ਸਾਰੇ ਹੁਣ ਤੱਕ ਮੈਡਲ ਜਿੱਤੇ ਆ, ਬਹੁਤ ਸਾਰੀਆਂ ਰਾਸ਼ੀਆਂ, ਇਨਾਮੀ ਰਾਸ਼ੀਆਂ ਜਿੱਤੀਆਂ। ਤਾਂ ਕਿਸ ਤਰ੍ਹਾਂ ਇਹ ਜ਼ਿੰਦਗੀ ਆ ਬੇਬੇ ਨੇ ਸੱਤਰ ਸਾਲ ਤੇ ਬਾਅਦ ਵੀ ਅੱਜ ਵੀ ਬੇਬੇ ਦੌੜ ਰਹੇ ਆ, ਅੱਜ ਵੀ ਜਿਹੜਾ ਇਹਨਾਂ ਦਾ ਸਰੀਰ ਆ ਉਸ ਤਰ੍ਹਾਂ ਸਾਂਭ ਕੇ ਰੱਖਿਆ ਹੋਇਆ, ਕਿਸ ਤਰ੍ਹਾਂ ਜੋ ਸਭ ਕੁਝ ਮੇਨਟੇਨ ਕਰਿਆ, ਬੇਬੇ ਨਾਲ ਗੱਲਬਾਤ ਕਰਾਂਗੇ। ਬੇਬੇ ਦਾ ਨਾਮ ਹੈਗਾ Gurbakhshish Kaur. ਸੋ ਗੱਲਬਾਤ ਕਰ ਲਈਏ। ਬੇਬੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ।
ਬੇਬੇ, ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਕਿਸ ਤਰ੍ਹਾਂ ਜੋ ਸਰੀਰ ਆ ਥਾਨੇ ਇਸ ਤਰ੍ਹਾਂ ਦਾ ਬਣਾ ਲਿਆ ਵੀ ਐਡੀ ਉਮਰ ਕੇ ਵਿੱਚ ਵੀ ਸਾਂਭ ਕੇ ਰੱਖੇ, ਜਦ ਕਿ ਅੱਜ ਕੀ ਉਮਰ ਵਾ, ਅੱਜ ਕੇ ਟਾਈਮ ਥਾਰੇ ਵਰਗੀਆਂ ਜਿਹੜੀਆਂ ਉਮਰ ਕੀਆਂ ਲੇਡੀਜ਼ ਆ ਉਹ ਤਾਂ ਵਿਚਾਰੀਆਂ ਲਾਠੀ ਤੇ ਬਿਨਾਂ ਨਹੀਂ ਤੁਰ ਸਕਦੀਆਂ।
ਹਾਂਜੀ, ਮੈਂ ਬੇਟਾ ਪ੍ਰੈਕਟਿਸ ਕਰਦੀ ਹਾਂ, ਸ਼ੁੱਧ ਭੋਜਨ ਖਾਂਦੀ ਹਾਂ, ਆਪਣੇ ਮਨ ਨੂੰ ਪਵਿੱਤਰ ਰੱਖਦੀ ਹਾਂ, ਕਿਸੇ ਦੀ ਜੈਲਸ ਨਹੀਂ ਕਰਦੀ।
ਹੂੰ
ਮੇਰੇ ਮਨ 'ਚ ਹਰ ਇੱਕ ਦੀ ਦਇਆ ਬੇਟਾ।
ਹੂੰ ਤੇ ਮਤਲਬ ਕਿ ਚੰਗੇ ਸਾਰੇ ਸਰੀਰ ਜਿਹੜੇ ਕਹ ਲਈਏ ਭੋਜਨ ਵੀ ਚੰਗਾ, ਵਿਚਾਰ ਵੀ ਚੰਗੇ ਆ ਮਾਰੇ।
ਵਿਚਾਰ ਵੀ ਚੰਗੇ ਪੁੱਤ, ਭੋਜਨ ਵੀ ਚੰਗਾ ਵਾ ਤੇ ਸਾਰਿਆਂ ਦਾ।
ਹੂੰ
ਜਿਵੇਂ ਕੋਈ ਮੈਨੂੰ ਰਾਹ 'ਚ ਮਿਲ ਗਿਆ ਵਾ, ਫਰਜ਼ ਕਰੋ ਕਿਸੇ ਤੇ ਕੱਪੜਾ ਨਹੀਂ, ਮੇਰੇ ਮਦਰ ਉਹਨੂੰ ਦੇ ਜਾਂਦੇ, ਮੈਂ ਵੀ ਆਪਣਾ ਕੱਪੜਾ ਲਾਹ ਕੇ ਦੇ ਆਉਂਦੀ ਹਾਂ, ਬੂਟ ਲਾਹ ਕੇ ਦੇ ਆਉਂਦੀ ਹਾਂ, ਜੋ ਵੀ ਮੇਰੇ ਕੋਲ ਹੁੰਦਾ ਬੇਟਾ।
ਹੂੰ ਹੂੰ
ਕਈ ਵਾਰੀ ਪੈਸੇ ਜਿੰਨੇ ਮੈਂ ਕਈ ਵਾਰੀ ਤਨਖਾਹ ਲੈ ਕੇ ਆਉਂਦੀ, ਮੈਂ ਸਾਰੀ ਰਾਹ 'ਚ ਵੰਡ ਆਉਂਦੀ ਹਾਂ। ਫਿਰ ਮੈਨੂੰ ਡਰ ਲੱਗਦਾ ਵੀ ਘਰੋਂ ਝਿੜਕਾਂ ਵੀ ਨਾ ਪੈਣ।
ਅੱਛਾ, ਮਤਲਬ ਕਿ ਸਾਰੀ ਤਨਖਾਹ ਰਸਤੇ ਮੈਂ ਦਾਨ ਕਰੇ।
ਮੈਂ ਰਸਤੇ ਜਿਹੜਾ ਜਿਹੜਾ ਮੈਨੂੰ ਮਿਲ ਗਿਆ, ਚਾਹੇ ਮੈਨੂੰ ਕੋਈ ਮਖੌਲ ਕਰੇ, ਚਾਹੇ ਕੁਛ ਕਰੇ, ਮੈਂ ਰਸਤੇ 'ਚ ਦੇ ਆਉਂਦੀ ਹਾਂ ਬੇਟਾ।
ਹੂੰ
ਇਹ ਮੈਨੂੰ ਅਸੀਸਾਂ ਬਹੁਤ ਮਿਲੀਆਂ ਉਹਨਾਂ ਦੀਆਂ ਵੀ ਮੇਰੇ ਬੱਚਿਆਂ ਨੂੰ ਕੁੜੀਆਂ ਜਦੋਂ ਮੈਂ ਲੈ ਕੇ ਜਾਂਦੀ ਸੀ, ਉਹ ਅਰਦਾਸ ਕਰਦੀਆਂ ਸੀ ਬੇਟਾ, ਪਾਠ ਕਰਦੀਆਂ ਸੀ, ਕਹਿੰਦੀਆਂ ਸੀ ਮੈਡਮ ਨੂੰ ਭਾਗਾਂ ਵਾਲੇ ਪੁੱਤ ਦੇਵੇ ਪਰਮਾਤਮਾ ਤੇ ਪੁੱਤਾਂ ਦੀਆਂ ਵੱਡੀਆਂ ਵੱਡੀਆਂ ਉਮਰਾਂ ਹੋਣ ਤੇ ਬਹੁਤ ਹੀ ਸਿਆਣੇ ਬੱਚੇ, ਆਗਿਆਕਾਰ ਬੱਚੇ ਮੈਡਮ ਨੂੰ ਦੇਣ।
ਉਹ ਹੂੰ ਹੂੰ
ਤੇ ਕਾਫੀ ਲੇਟ ਬੱਚੇ ਹੋਏ ਸੀ ਤੇ ਮੈਨੂੰ ਕੁੜੀਆਂ ਦੇ ਆਉਣਾ ਵੀ ਇਹ ਧੀਆਂ ਧਿਆਣੀਆਂ ਮੇਰਾ ਕਿੰਨਾ ਕਰਦੀਆਂ ਵਾ।
ਉਮਰ ਕਿੰਨੀ ਹੈ ਬੇਬੇ ਸਾਰੀ?
ਉਮਰ ਇਕਹੱਤਰ ਬਹੱਤਰ ਚ ਹੈਗੀ ਆ ਪੁੱਤ। ਮੈਂ ਵੈਸੇ ਸਕੂਲ ਚ ਤੇ ਘੱਟ ਲਿਖੀ ਸੀ, ਮੈਂ ਉਮਰ ਦੀ ਕਾਫੀ ਆ।
ਅੱਛਾ, ਹਾਂ, ਮਤਲਬ ਇਕਹੱਤਰ ਬਹੱਤਰ ਦੀ ਉਮਰ ਹੋ ਗਈ ਥਾਰੀ।
ਹਾਂ ਹਾਂਜੀ, ਸਰਦਾਰ ਸਾਹਿਬ ਦੀ ਵੀ ਕਾਫੀ ਆ ਦੱਸਣਗੇ।
ਤੇ ਬੇਬੇ ਇਸ ਉਮਰ ਕੇ ਵਿੱਚ ਕਹਿ ਲਈ ਵੀ ਫੈਮਿਲੀ ਕੇ ਵਿੱਚ ਹੋਰ ਕੌਣ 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 ਆ, ਪਹਿਲਾਂ ਤਾਂ ਇਹ ਦੱਸੋ।
ਦੋ ਇਹ ਸਰਦਾਰ ਸਾਹਿਬ ਆ, ਦੋਵੇਂ ਬੇਟੇ ਆ, ਦੋ ਨੂੰਹਾਂ ਜੀ।
ਹੂੰ ਹੂੰ
ਇੱਕ ਛੋਟੀ ਜਿਹੀ ਪੋਤੀ ਸੀ ਮੇਰੀ ਜਿਹਦੇ ਵੀਡੀਓ ਦਿਖਾਈ ਆ, ਉਹ ਆਸਟ੍ਰੇਲੀਆ ਗਈ ਹੁਣ, ਉਨੱਤੀ ਅਗਸਤ ਨੂੰ ਭੇਜੀ ਸੀ ਮੇਰੇ ਕੋਲ ਪੜ੍ਹਦੀ ਸੀ।
ਹੂੰ ਹੂੰ ਬੇਬੇ ਫਿਰ ਇਸ ਉਮਰ ਕੇ ਵਿੱਚ ਤੁਸੀਂ ਜੋ ਪ੍ਰੈਕਟਿਸ ਵੀ ਕਰੋ, ਇਹ ਸਾਰਾ ਕੁਝ ਕਰੋ, ਮਤਲਬ ਪ੍ਰੈਕਟਿਸ ਕਰ ਰਹੇ ਹਾਂ ਦਿਨ ਰਾਤ?
ਹਾਂ ਪੁੱਤ, ਦੋ ਟਾਈਮ ਪੁੱਤ, ਇੱਕ ਟਾਈਮ ਵੀ ਨਹੀਂ।
ਅੱਛਾ, ਦੋ ਟਾਈਮ ਪ੍ਰੈਕਟਿਸ ਕਰੂੰਗਾ।
ਹਾਂ ਹਾਂਜੀ ਬੇਟਾ।
ਘਰ ਨੂੰ ਕਿਸ ਤਰ੍ਹਾਂ ਫਿਰ ਗੈਲ ਮੈਨੇਜ ਕਰੂੰਗਾ ਫਿਰ ਇਸ ਤਰ੍ਹਾਂ?
ਮੈਂ ਕਰ ਲੈਣੀ ਪੁੱਤ, ਮੈਂ ਰਾਤ ਸਾਢੇ ਗਿਆਰਾਂ ਵਜੇ ਉੱਠ ਖਲੋਨੀ ਆ, ਮਤਲਬ ਘੰਟੇ ਕੁ ਦੀ ਮੇਰੀ ਨੀਂਦ ਹੁੰਦੀ ਹੈ ਪੁੱਤ।
ਹੂੰ ਅੱਛਾ।
ਉਹਦੇ ਬਾਅਦ ਮੈਂ ਘੁੱਟ ਕੇ ਚਾਹ ਪੀ ਕੇ ਨਾ ਹੌਲੀ ਹੌਲੀ ਵੀ ਇਹਨਾਂ ਨੂੰ ਆਵਾਜ਼ ਨਾ ਆਵੇ, ਫਿਰ ਮੈਂ ਸੁਖਮਨੀ ਸਾਹਿਬ ਤੇ ਪੰਜ ਬਾਣੀਆਂ ਦਾ, ਫਿਰ ਜਿਹੜਾ ਮੇਰੇ ਘਰ ਦਾ ਕੰਮ ਹੁੰਦਾ ਪੁੱਤ, ਕੋਈ ਲੀੜੇ ਕੱਪੜੇ ਜਾਂ ਕੋਈ ਰਸੋਈ ਦੀ, ਉਹ ਮੈਂ ਸਾਰਾ ਮੇਨਟੇਨ ਕਰਦੀ ਹਾਂ ਪੁੱਤ।
ਹੂੰ ਰਾਤ ਨੂੰ ਕਰ ਲੈਂਦੇ ਹੋ ਫਿਰ?
ਮੈਂ ਰਾਤ ਨੂੰ ਕਰ ਲੈਂਦੀ ਜਿਹਨੇ ਪੁੱਤ। ਮੈਂ ਸਕੂਲ ਜਾਂਦੀ ਸੀ, ਕੁੜੀਆਂ ਵੀ ਲੈ ਕੇ ਜਾਂਦੀ ਸੀ।
ਹੂੰ
ਛੇ ਮਹੀਨੇ ਤੱਕ ਮੈਂ ਮਤਲਬ ਬਾਹਰ ਹੀ ਤੁਰੀ ਰਹਿੰਦੀ ਸੀ। ਗਾਂਹ ਮੇਰੀ ਨਾ ਨੈਸ਼ਨਲ 'ਚ ਡਿਊਟੀ ਲਾ ਦਿੰਦੇ ਸੀ, ਕਹਿੰਦੇ ਚੱਲ ਛੱਡ ਕੇ ਆ ਜੇ ਕੁੜੀਆਂ ਨੂੰ, ਵੀ ਜੇ ਸਕੂਲ ਹੀ ਮਗਰ ਸੰਭਾਲਣਾ।
ਹੂੰ
ਮੈਂ ਕਰ ਲੈਣੀ ਪੁੱਤ ਮੇਨਟੇਨ।
ਕਿਹੜੀ ਉਮਰ 'ਚ ਬੇਬੇ ਤੁਸੀਂ ਖੇਡਣਾ ਸ਼ੁਰੂ ਕਰਤਾ
ਮੈਂ ਪੁੱਤ ਉੱਨੀ ਸੌ ਸੱਠ ਤੋਂ ਉੱਨੀ ਸੌ ਸੱਠ ਤੋਂ ਸ਼ੁਰੂ ਕੀਤਾ ਸੀ।
ਉੱਨੀ ਸੌ ਸੱਠ ਤੇ? ਕਿਹੜੀ ਕਿਹੜੀ ਗੇਮ ਕਰੀ ਆ?
ਮੈਂ ਐਥਲੈਟਿਕਸ ਪੁੱਤ, ਇਹਦੇ ਵਿੱਚ ਲੌਂਗ ਜੰਪ, ਸੌ ਮੀਟਰ ਹਰਡਲਜ਼, ਚਾਰ ਸੌ ਮੀਟਰ ਹਰਡਲਜ਼, ਬਾਕੀ ਮੈਂ ਤਕਰੀਬਨ ਸਾਰੀਆਂ ਰੇਸਾਂ ਕਰ ਲੈਂਦੀ।
ਹੂੰ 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 ਅੱਛਾ
ਮੈਂ ਦਸ ਹਜ਼ਾਰ ਮੀਟਰ ਪੁੱਤ ਲਾ ਲੈਂਦੀ ਇੱਕੇ ਹੀ ਇੱਕੇ ਹੀ ਸਪੀਡ ਤੇ।
ਦਸ ਹਜ਼ਾਰ ਮੀਟਰ।
ਹਾਂਜੀ, ਦਸ ਹਜ਼ਾਰ ਮੀਟਰ ਪੁੱਤ, ਪੱਚੀ ਚੱਕਰ ਬਣਦੇ ਆ ਚਾਰ ਸੌ ਮੀਟਰ ਟਰੈਕ ਦੇ।
ਹੁਣ ਤੱਕ ਫਿਰ ਕਿੰਨੇ ਕੁ ਜਿਹੜੇ ਇਨਾਮ ਜਿੱਤ ਚੁੱਕੇ ਹੋ?
ਮੈਂ ਪੁੱਤ ਘੱਟੋ ਘੱਟ ਮੇਰੇ ਕੋਲ ਦੋ ਹਜ਼ਾਰ ਤੇ ਗੋਲਡ ਮੈਡਲ ਹੀ ਆ, ਦੋ ਹਜ਼ਾਰ।
ਦੋ ਹਜ਼ਾਰ ਗੋਲਡ ਮੈਡਲ।
ਉਹਦੀਆਂ ਫੋਟੋ ਤੈਨੂੰ ਪਾਉਂਗੀ, ਉਹ ਮੈਂ ਸ਼ੀਸ਼ੇ ਜੜਾ ਲਏ ਸੀ।
ਅੱਛਾ। ਹੂੰ
ਬਾਕੀ ਸਰਟੀਫਿਕੇਟ ਤੇ ਮੇਰੇ ਕੋਲੇ ਕੋਈ ਮਤਲਬ ਗਿਣਤੀ ਹੈ ਨਹੀਂ ਪੁੱਤ, ਗਿਣਤੀ ਹੈ ਨਹੀਂ।
ਹੂੰ ਹਿਸਾਬ ਹੀ ਨਹੀਂ ਹੈਗੀ।
ਹਾਂ, ਜੋ ਮੈਂ ਚੌਦਾਂ ਸਾਲ ਤੋਂ ਤੇ ਮੋਮੈਂਟੋ ਮੈਂ ਸਨਮਾਨਿਤ ਬਹੁਤ ਹੋਈ ਪੁੱਤ।
ਅੱਛਾ ਵੀ ਅ- ਹੂੰ
ਪੰਦਰਾਂ ਅਗਸਤ ਛੱਬੀ ਜਨਵਰੀ ਨੂੰ ਮੈਂ ਛੋਟੀ ਉਮਰ ਤੋਂ ਸਨਮਾਨਿਤ ਹੋਣ ਲੱਗ ਗਈ ਹੁਣ ਤੱਕ ਬੇਟੇ।
ਹੂੰ
ਉਹ ਸਰਟੀਫਿਕੇਟ ਦਿੰਦੇ, ਨਾਲ ਮੈਡਲ ਦਿੰਦੇ, ਨਾਲ ਪੈਸੇ।
ਹੂੰ ਹੁਣ ਤੱਕ ਮਤਲਬ ਲਗਾਤਾਰ ਸਨਮਾਨਿਤ ਹੋ ਰਹੇ ਹੋ।
ਹਾਂਜੀ, ਸਨਮਾਨਿਤ ਹੋ ਰਹੀ ਹਾਂ ਪੁੱਤ ਮੈਂ। ਕੋਈ ਲੱਭਦਾ ਹੀ ਨਹੀਂ ਉਹਨਾਂ ਨੂੰ। ਐਤਕੀ ਮੈਨੂੰ ਇਹ ਕਹਿ ਰਹੇ ਸੀ, ਮੈਂ ਕਿਹਾ ਮੈਂ ਜਾਣੀ ਆ, ਆਵਾਜ਼ਾਂ ਮਾਰ ਰਹੇ ਸੀ ਵੀ ਤੂੰ ਆ ਜਾ।
ਹੂੰ ਹੂੰ
ਮੈਂ ਕਿਹਾ ਮੈਨੂੰ ਪਹਿਲੋਂ ਨਹੀਂ ਦੱਸਿਆ।
ਹੂੰ
ਫਿਰ ਪੁਲਿਸ ਦਾ ਪਹਿਰਾ ਸੀ। ਵੈਸੇ ਸਰਟੀਫਿਕੇਟ ਕੈਸ਼ ਪ੍ਰਾਈਜ਼ ਉਹਨਾਂ ਮੇਰੇ ਘਰ ਭੇਜ ਦਿੱਤਾ ਹੁਣ ਛੱਬੀ ਜਨਵਰੀ ਨੂੰ ਪੁੱਤ, ਫਰੀਦਕੋਟ।
ਹੂੰ ਮਤਲਬ ਕਿ ਤੁਸੀਂ ਗਏ ਨਹੀਂ ਤਾਂ ਉਹਨਾਂ ਨੇ ਫਿਰ ਵੀ ਘਰਾਂ ਭੇਜਤਾ ਸਾਰਾ ਬਣਦਾ ਸਨਮਾਨ।
ਫਿਰ ਵੀ ਉਹ ਮੈਨੂੰ ਕਹਿੰਦੇ ਸੀ ਆ ਜਾ। ਮੈਂ ਕਿਹਾ ਮੈਂ ਝੂਠ ਬੋਲਦੇ ਆ ਵੀ ਮੇਰਾ ਕਿੱਥੋਂ ਨਾਂ ਆ ਗਿਆ ਹੋਊਗਾ, ਵੀ ਮੈਂ ਜੋ ਭੇਜਿਆ ਹੀ ਨਹੀਂ ਨਾਂ ਆਪਣਾ।
ਹੂੰ ਹੂੰ ਤਾਂ ਬੇਬੇ ਗੱਲ ਕਰੀਏ ਕਿ ਪਹਿਲੀ ਵਾਰੀ ਜਦੋਂ ਤੁ- ਤੁਸੀਂ ਬਾਹਰ ਖੇਡਣ ਵਾਸਤੇ ਗਏ ਆ, ਉਹ ਉਹ ਕਿੰਨੀ ਕੁ ਉਮਰ ਸੀ ਉਦੋਂ, ਕਿ- ਕਿੰਨਾ ਕੁ ਉਦੋਂ?
ਹਾਂਜੀ ਹਾਂਜੀ। ਮੈਂ ਪੁੱਤ ਚੌਦਾਂ ਸਾਲ ਦੀ ਸੀਗੀ, ਚੌਦਾਂ ਅੰਡਰ ਚੌਦਾਂ, ਤੇ ਭੈਣ ਮੇਰੀ ਨਾਲ ਸੀ।
ਅੱਛਾ। ਹੂੰ ਹੂੰ
ਤੇ ਘਰਦਿਆਂ ਨੇ ਕਹਿਤਾ, ਵੀਹ ਕੁ ਰੁਪਈਏ ਦਿੱਤੇ ਸੀ ਪੁੱਤ, ਉਹ ਵੀ ਗੁਆਂਢੀਆਂ ਤੋਂ ਲੈ ਕੇ ਦਿੱਤੇ ਸੀ, ਤੇ ਬੂਟ ਬਾਟ ਟੀਚਰ ਲੈ ਦਿੰਦੇ ਸੀ।
ਹੂੰ
ਅਸੀਂ ਦੋਨੋਂ ਭੈਣਾਂ, ਉਹ ਵਾਲੀਬਾਲ ਦੀ ਪਲੇਅਰ ਆ, ਉਹ ਵੀ ਤੁਹਾਨੂੰ ਮੈਂ ਵਿੱਚੋਂ ਫੋਟੋ ਕੱਢ ਕੇ ਵਿਖਾਉਣੀ, ਬਹੁਤ ਯੰਗ ਆ।
ਅੱਛਾ। ਹੂੰ
ਏਸ਼ੀਆ ਚੋਂ ਉਸ ਵੇਲੇ ਉਹ ਟੀਮ ਦੇ ਵਿੱਚ ਮੈਂਬਰ ਸੀ ਜਲੰਧਰ ਨਾਲ ਪੁੱਤ। ਫਰੀਦਕੋਟ ਦੀ ਟੀਮ ਆਪਣੀ ਏਸ਼ੀਆ ਚ ਉਦੋਂ ਜਾਂਦੀ ਸੀ ਵਾਲੀਬਾਲ, ਐਥਲੈਟਿਕਸ।
ਅੱਛਾ।
ਦੋ ਗੇਮਾਂ ਦੇ ਮੈਡਮ ਸੀ, ਦੋਨਾਂ ਗੇਮਾਂ ਦੀ ਫੁੱਲ ਪ੍ਰੈਕਟਿਸ ਚੱਲਦੀ ਸੀ।
ਹੂੰ
ਜਿਹੜੇ ਨੈਸ਼ਨਲ ਦੇ ਕੈਂਪ ਸੀ ਉਹ ਫਰੀਦਕੋਟ ਨੂੰ ਦਿੰਦੇ ਸੀ ਸਟੇਡੀਅਮ 'ਚ, ਉੱਥੇ ਰਿਹਾਇਸ਼ ਕਰਦੇ ਸੀ ਬੱਚਿਆਂ ਦੀ, ਪੁੰਗਰਦੇ ਸੀ ਬੱਚੇ।
ਥਾਨੇ ਪਹਿਲੀ ਵਾਰੀ ਜਿਹੜਾ ਇਨਾਮ ਕਿੱਥੇ ਦੇ ਜਿੱਤਿਆ ਤਾ?
ਮੈਂ ਪੁੱਤ ਜੈਪੁਰ, ਜੈਪੁਰ, ਦੁਰਗਾਪੁਰ, ਕਾਲੀਕਟ, ਕਟਕ, ਮਤਲਬ ਕਾਫੀ ਨੈਸ਼ਨਲ ਇਕੱਠੀਆਂ ਆ ਗਈਆਂ ਸੀ ਪੁੱਤ ਜੀ, ਸਕੂਲ ਨੈਸ਼ਨਲ ਤੋਂ ਓਪਨ ਨੈਸ਼ਨਲ।
ਜੈਪੁਰ ਤੇ। ਹੂੰ ਅੱਛਾ।
ਉਹਦੇ ਬਾਅਦ ਫਿਰ ਚੁਰਾਨਵੇਂ ਚ ਮੈਂ ਕੁਰੂਕਸ਼ੇਤਰ, ਦਿੱਲੀ, ਇਵੇਂ ਮਤਲਬ ਉਹ ਮੈਸੂਰ ਹੋ ਗਈ ਇੱਕ ਨੈਸ਼ਨਲ, ਉਹਦੀ ਏਸ਼ੀਆ ਸਿਓਲ ਹੋ ਗਈ ਦੱਖਣੀ ਕੋਰੀਆ ਚ, ਇੱਕ ਦਿੱਲੀ ਇੰਡੋ ਬੰਗਲਾਦੇਸ਼ ਹੋ ਗਈ, ਕੁਰੂਕਸ਼ੇਤਰ ਹੋ ਗਈਆਂ, ਗੋਆ, ਨਾਸਕ, ਇਹ ਦੋ ਏਸ਼ੀਆ ਹੋ ਗਈਆਂ, ਇਹ ਵੀ ਕੈਸ਼ ਪ੍ਰਾਈਜ਼ ਸੀ ਪੁੱਤ।
ਹੂੰ ਹੂੰ ਬਾਹਰ ਬੂਰ ਜਾਣ ਕਾ ਵੀ ਮੌਕਾ ਮਿਲਿਆ?
ਹਾਂਜੀ ਹਾਂਜੀ ਪੁੱਤ, ਉਹ ਤਾਂ ਐਤਕੀ ਵੀ ਹੁਣ ਕਹਿੰਦੇ ਸੀ ਤੇ ਮਲੇਸ਼ੀਆ, ਸਿੰਗਾਪੁਰ, ਉਹ ਫਿਰ ਮੈਂ ਪਰਥੋਂ ਮੈਂ ਖੇਡ ਆਈ ਸੀ।
ਹੂੰ
ਹੁਣ ਉਹ ਐਤਕੀ ਕਹਿੰਦੇ ਸੀ ਵੀ ਤੁਸੀਂ ਸਾਨੂੰ ਦੱਸਿਓ ਵੀ ਜਾਣਾ ਤੁਸੀਂ ਜ਼ਰੂਰ ਵੀ ਦੋਨੇ ਭੈਣ।
ਪਹਿਲਾਂ ਕਿੰਨੀ ਕੁ ਵਾਰੀ ਕਿਹੜੇ ਕਿਹੜੇ ਦੇਸ਼ਾਂ ਮੈਂ ਖੇਡ ਕੇ ਆਈ?
ਮੈਂ ਪੁੱਤ ਦੱਖਣੀ ਕੋਰੀਆ 'ਚ ਸਿਓਲ, ਜੈਪੁਰ, ਕਾਲੀਕਟ ਤੁਹਾਨੂੰ ਮੈਂ ਦੱਸ ਦਿੱਤਾ ਦੋ, ਤੇ ਬਾਕੀ ਆ ਗੋਆ ਤੇ ਨਾਸਕ ਚਲੀ ਗਈ ਸੀ।
ਹੂੰ ਹੂੰ ਹੂੰ
ਇੱਧਰੋਂ ਮੈਂ ਹੁਣ ਬੰਗਲੌਰ ਟੀਮ ਜਾਂਦੀ ਸੀ, ਇੱਕ ਪੂਨੇ।
ਹੂੰ
ਅਸੀਂ ਫਿਰ ਇੱਧਰ ਆਉਣਾ ਸੀ ਬੇਟੇ, ਸਾਡਾ ਫਿਰ ਇੱਧਰੋਂ ਨਾਗਾ ਪੈਂਦਾ ਸੀ, ਇਸ ਕਰਕੇ ਤੁਸੀਂ ਮੱਥਾ ਟੇਕਣਾ ਸੀ ਜ਼ਰੂਰੀ।
ਤੁਸੀਂ ਗਏ ਨਹੀਂ। ਅਹ ਬੇਬੇ ਗੱਲ ਕਰੀਏ ਕਿ ਜਿਸ ਤਰ੍ਹਾਂ ਹੁਣ ਤੁਸੀਂ ਮਤਲਬ ਬੱਚੇ ਵੀ ਆ ਥਾਰੇ ਘਰਾਂ ਔਰ ਤੁਸੀਂ ਯੋ ਵੀ ਲਾ ਲਓ ਆਪਣੀ ਪ੍ਰੈਕਟਿਸ ਵੀ ਕਰ ਰੱਖੀ ਆ, ਬੱਚੇ ਕਹਿੰਦੇ ਨਹੀਂ ਵੀ ਮਾਤਾ ਵੀ ਹੁਣ ਬੜੀ ਉਮਰ ਹੋ ਗਈ ਵੀ ਕਾਹਨੂੰ ਤੁਸੀਂ ਮਤਲਬ ਪ੍ਰੈਕਟਿਸ ਕਰੋ ਆ, ਵੀ ਠੀਕ ਆ ਵੀ ਜੋ ਕੁਛ ਹੁਣ ਤੱਕ ਕਰ ਲਿਆ?
ਹਾਂਜੀ ਹਾਂਜੀ ਕਰਦੀ ਹਾਂ। ਕਹਿੰਦੇ ਆ ਜਦੋਂ ਜਾਣਾ ਹੁੰਦਾ ਤੇ ਵੱਡੇ ਬੇਟੇ ਨੂੰ ਫਿਰ ਇਹ ਸ਼ਿਕਾਇਤ ਲਾਉਂਦੇ ਆ। ਫਿਰ ਉਹ ਕਹਿੰਦਾ ਮਾਤਾ ਤੂੰ ਬਹਿ ਜਾ, ਫਿਰ ਮੈਂ ਨਿੱਕੇ ਨੂੰ ਦੱਸਦਾ ਵਾਂ।
ਹੂੰ
ਫਿਰ ਜਦੋਂ ਮੈਂ ਜਿੱਤ ਕੇ ਆਉਂਦੀ ਆ, ਫਿਰ ਇਹ ਵੀਡੀਓ ਪਾਉਂਦੇ ਆ, ਫਿਰ ਉਹ ਖੁਸ਼ ਹੋ ਜਾਂਦੇ ਆ, ਮੇਰੀਆਂ ਨੂੰਹਾਂ ਵੀ ਖੁਸ਼ ਹੋ ਜਾਂਦੀਆਂ, ਫਿਰ ਉਹ ਧਰਤੀ ਚੱਟਦੇ ਆ।
ਹੂੰ
ਪੁੱਤ ਪੁੱਤ ਮੈਨੂੰ ਆਪ ਬੜਾ ਮਤਲਬ ਮਾਣ ਮਹਿਸੂਸ ਹੁੰਦਾ ਵੀ ਮੈਨੂੰ ਚੰਗਾ ਘਰ ਵਾਲਾ ਮਿਲ ਗਿਆ ਜਿਹੜਾ ਮੈਨੂੰ ਸਹਿਯੋਗ ਦੇ ਰਿਹਾ, ਮੈਨੂੰ ਚੰਗੇ ਬੱਚੇ ਮਿਲ ਗਏ ਤੁਹਾਡੇ ਬੱਚਿਆਂ ਵਰਗੇ, ਤੁਹਾਡੇ ਵਰਗੇ ਪੁੱਤ, ਤੇ ਮੈਨੂੰ ਬੜਾ ਮਹਿਸੂਸ ਹੁੰਦਾ ਵੀ ਮੈਨੂੰ ਕੋਈ ਰੋਕ ਟੋਕ ਹੈ ਨਹੀਂ।
ਹੂੰ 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 ਹੂੰ।
ਮੈਂ ਕਈ ਵਾਰੀ ਤੇ ਬਾਹਰ ਮੇਰੇ ਟਰੈਕ ਸੂਟ ਪਿਆ ਹੁੰਦਾ, ਬਾਹਰੇ ਬੂਟ, ਕਈ ਵਾਰੀ ਬੂਟ ਮੈਂ ਆ ਕੇ ਬੱਸ ਸਟੈਂਡ ਤੇ ਪਾਉਂਦੀ ਆ ਵੀ ਮੇਰੇ ਮਗਰ ਕੋਈ ਲੈਣ ਨਾ ਆ ਜਾਏ ਮੈਨੂੰ, ਵੀ ਇੱਕ ਨਿਕਲ ਜਾ ਨਿਕਲ ਜਾ।
ਅੱਛਾ, ਮਤਲਬ ਕਿ ਗਰਾਊਂਡ ਨਾਲ ਪਿਆਰ ਇੰਨਾ, ਪ੍ਰੈਕਟਿਸ ਨਾਲ ਪਿਆਰ ਇੰਨਾ ਵੀ
ਜੁੱਤੀ ਮੈਂ ਕਈ ਵਾਰੀ ਬੱਸ ਸਟੈਂਡ ਤੇ, ਕਈ ਵਾਰੀ ਨਾਲ ਲੈ ਕੇ ਭੱਜ ਹੀ ਆਉਂਦੀ ਹੁੰਦੀ ਮੈਂ ਪੁੱਤ।
ਕਦੇ ਮਤਲਬ ਘਰ ਕੀ ਕੋਈ ਉਹ ਨਹੀਂ ਹੋਇਆ।
ਹਾਂ, ਰੋਕਦੇ ਹੁੰਦੇ ਆ ਵੀ ਤੂੰ ਜੇ ਤੇਰੀ ਟੁੱਟ ਗਈ ਕੋਈ ਤੇ ਤੂੰ ਇਸ ਨਹੀਂ ਫੜਨਾ।
ਹੂੰ।
ਮੈਂ ਕਿਹਾ ਨਾ ਫੜੋ, ਮੇਰਾ ਟੁੱਟਦਾ ਹੀ ਕੁਛ ਨਹੀਂ, ਮੇਰਾ ਸਾਰਾ ਕੁਛ ਲੋਹੇ ਵਰਗਾ ਬੇਟਾ।
ਹਾਂ, ਵੀ ਇਸ ਉਮਰ ਕੇ ਵਿੱਚ, ਕਿਉਂਕਿ ਸੱਤਰ ਤੇ ਪਲੱਸ ਉਮਰ ਹੋ ਗਈ, ਇਸ ਉਮਰ ਮਾ ਮਾਰੀਆਂ ਜਿਹੜੀ ਆਮ ਪਿੰਡਾਂ ਦੀਆਂ ਬੁੜੀਆਂ ਕਹਦੀ ਆ ਵੀ ਲਾਠੀ ਦੇ ਬਿਨਾਂ ਨਹੀਂ ਤੁਰਿਆ ਜਾਂਦਾ ਉਹਨਾਂ ਕੀ।
ਹਾਂ ਪੁੱਤ, ਇਕਹੱਤਰ ਬਹੱਤਰ ਜ਼ਿਆਦਾ ਉਮਰ। ਪੰਜਾਬ ਵਾਲੀਆਂ ਮੇਰੀਆਂ ਟੀਚਰ ਸਾਰੀਆਂ ਮੰਜਿਆਂ ਤੇ ਬੈਠੀਆਂ ਵਾ, ਉਹ ਕਹਿੰਦੀਆਂ ਸਿਰਫ ਇੱਕੋ ਬਖਸ਼ੀਸ਼ ਆ ਜਿਹੜੀ ਸਾਰੇ ਗੇੜਾ ਲਾ ਕੇ ਆਉਂਦੀ ਆ।
ਹੂੰ ਹੂੰ
ਮੈਂ ਬੇਟਾ ਕਈ ਵਾਰੀ ਸਾਰੇ ਗਸ਼ਤ ਵੀ ਕਰ ਆਉਂਦੀ ਆ, ਜਿਹੜਾ ਸਿਗਰਟ ਬੀੜੀ ਪੀਂਦਾ ਵਾ, ਮੈਂ ਉਹਦੇ ਕਿੰਨੇ ਤੇ ਪੁੱਤ ਮੈਂ ਤੇਰੇ ਇੱਥੋਂ ਵੀ ਹੁਣ ਨਾ ਪੀਓ ਜੀ।
ਹੂੰ ਹੂੰ ਹੂੰ
ਘੱਟੋ ਘੱਟ ਲੋਕੀ ਅੰਮ੍ਰਿਤ ਛਕ ਲਏ, ਘਰਾਂ ਵਾਲੇ ਬਣ ਗਏ, ਬੱਚਿਆਂ ਵਾਲੇ ਬਣ ਗਏ, ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀ।
ਹੂੰ ਹੂੰ। ਮਤਲਬ ਕਿ ਤੁਸੀਂ ਆਪਦੇ ਗੈਲ ਗੈਲ ਲੋਕਾਂ ਦੀ ਜ਼ਿੰਦਗੀ ਦਾ ਵੀ ਖਿਆਲ ਰੱਖੋ।
ਹੂੰ ਲੋਕਾਂ ਦੀ ਜ਼ਿੰਦਗੀ ਦਾ। ਜਦੋਂ ਮੈਂ ਬੱਸ ਸਟੈਂਡ ਤੋਂ ਆਉਣੀ, ਉਹ ਫਿਰ ਅਨਾਉਂਸ ਕਰ ਦਿੰਦੇ ਵੀ ਮਾਤਾ ਆ ਰਹੀ ਆ। ਇੱਕ ਬੱਚੇ ਨੇ ਸਿਗਰਟ ਪਿੱਛੇ ਕਰ ਲਈ, ਉਹ ਕਹਿੰਦਾ ਬਹੁਤ ਮਹਿੰਗੀ ਆ, ਉਹਦੀ ਪੈਂਟ ਸੜ ਗਈ।
ਅੱਛਾ।
ਉਹ ਕਹਿੰਦਾ ਮਾਤਾ ਮੇਰੀ ਪੈਂਟ ਪੱਚੀ ਸੌ ਰੁਪਏ ਦੀ ਸੜ ਗਈ। ਮੈਂ ਕਿਹਾ ਤੂੰ ਸੁੱਟ ਦਿਨੋਂ ਫਿਰ ਚੱਕ ਲੈਨੋ।
ਹੂੰ ਹੂੰ
ਉਹ ਤਾਂ ਐਂ ਕਰਕੇ ਮੈਂ ਮੂੰਹਾਂ ਚੋਂ ਕੱਢ ਕੱਢ ਕੇ ਬੇਟੇ ਨਸ਼ੇ ਤੋਂ ਬੱਚਿਆਂ ਨੂੰ, ਜਿਹੜੇ ਕੋਈ ਕੁੜੀ ਮੁੰਡਾ ਬੈਠੇ ਹੁੰਦੇ ਬੱਚੇ, ਉਹ ਵੀ ਮੇਰੇ ਤੋਂ ਭੱਜ ਜਾਂਦੇ ਵੇਖ ਕੇ।
ਹੂੰ ਹੂੰ
ਵੀ ਹੋਰ ਸਮਾਜ ਸੇਵੀ ਦੇ ਕੰਮ ਪੁੱਤ ਮੈਂ ਇੱਕ ਪੁਲਿਸ ਵਾਲਾ ਮੇਰੇ ਬਰਾਬਰ ਨਹੀਂ ਕਰ ਸਕਦਾ ਪੁੱਤ।
ਹੂੰ
ਮੈਂ ਸਿਰਫ ਘਰਦਿਆਂ ਤੋਂ ਡਰਦੀ, ਮੁੰਡਿਆਂ ਤੋਂ ਵੀ ਮਾਤਾ ਨਸ਼ਰ ਨਾ ਹੋ, ਤੂੰ ਬਹਿ ਜਾ, ਤੂੰ ਬੇਇੱਜ਼ਤੀ ਨਾ ਕਰਾ ਹੁਣ ਸਾਡੀ, ਬਹਿ ਜਾ, ਬਹੁਤ ਹੋ ਗਿਆ, ਬਹਿ ਜਾ।
ਹੂੰ ਹੂੰ। ਵੀ ਮਤਲਬ ਕਿ ਕਿਉਂਕਿ ਸਿਆ ਸਿਆਣੀ ਉਮਰ ਆ, ਸਿਆਣੀ ਉਮਰ ਕੇ ਵਿੱਚ ਕੋਈ ਕੋਈ ਕੁਛ ਕਹਿ ਨਾ ਦਵੇ, ਚੰਗਾ ਨਹੀਂ ਲੱਗਦਾ, ਫਿਰ ਆਪਣੇ ਆਪ ਨੂੰ ਫੀਲ ਹੋਆ ਹੋ ਬਾਅਦ।
ਇਹ ਦੰਦ ਆਪਣੇ ਆਪ ਨੂੰ ਸਹੀ ਭੈੜੇ ਲੱਗੀਦਾ ਕਹਿੰਦਾ, ਕੁਛ ਕਹਿਣਾ ਤੇ ਬਿਲਕੁਲ ਬੇਟਾ, ਕਹਿੰਦੇ ਹੈਗੇ ਲੋਕ ਇਹੋ ਜਿਹੇ ਬੇਟਾ।
ਹੂੰ। ਫਿਰ ਮਾਤਾ, ਜਿਸ ਤਰ੍ਹਾਂ ਤੁਸੀਂ ਬਾਹਰ ਜਾਓ ਆ, ਜਦ ਗਰਾਊਂਡ ਕੇ ਵਿੱਚ ਅੱਜ ਵੀ ਤੁਸੀਂ ਪ੍ਰੈਕਟਿਸ ਕਰਨ ਜਾਓ ਆ, ਫਿਰ ਜਿਹੜੇ ਛੋਟੇ ਮੁੰਡੇ ਕੁੜੀਆਂ ਉਹ ਤੁਹਾਨੂੰ ਦੇਖ ਕੇ ਕਿਸ ਤਰ੍ਹਾਂ ਦਾ ਮਹਿਸੂਸ ਕਰਾਂ?
ਪੁੱਤ ਢਾਈ ਸੌ ਬੱਚਾ ਅੰਮ੍ਰਿਤਧਾਰੀ ਬੱਚਾ ਸੀ, ਤੇ ਜਦੋਂ ਮੇਰੇ ਬੂਟ ਲਾਏ ਸੀ ਨਾ, ਮੈਂ ਹੁਣ ਵੀ ਲਾਉਣ ਹੀ ਲੱਗੀ ਸੀ, ਉਹ ਢਾਈ ਸੌ ਬੱਚਾ ਨਾਲੇ ਤੇ ਮੇਰੇ ਬੂਟਾਂ ਨੂੰ ਇੱਥੇ ਲਾਉਂਦੇ ਸੀ ਤੇ ਨਾਲੇ ਚੁੱਕ ਕੇ ਉਹ ਕਹਿੰਦਾ ਮੈਂ ਚੱਕਣੀ, ਉਹ ਕਹਿੰਦਾ ਮੈਂ ਚੱਕਣੀ ਆ, ਤੇ ਮੇਰਾ ਰੋਣ ਨਿਕਲ ਜਾਂਦਾ।
ਹੂੰ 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 ਹੂੰ।
ਹਰ ਬੱਚਾ ਨਾ ਮੇਰੇ ਬੂਟਾਂ ਨੂੰ ਮੱਥੇ ਨੂੰ ਲਾ ਰਿਹਾ ਸੀ, ਤੇ ਮੈਂ ਬਹੁਤ ਰੋਈ ਪੁੱਤ, ਮੈਂ ਟਰੈਕ ਦੇ ਵਿੱਚ ਬਹਿ ਕੇ।
ਤੁਹਾਨੂੰ ਐ ਲੱਗਿਆ ਵੀ ਕਿਸ ਤਰ੍ਹਾਂ ਵੀ ਇੰਨੀ ਸਤਿਕਾਰ ਦੇ ਰਹੇ
ਮੈਂ ਕਿਹਾ ਇੱਕ ਗੁਰੂ ਵਾਲੇ ਬੱਚੇ, ਉਹ ਅੰਮ੍ਰਿਤਧਾਰੀ ਜੂੜੇ ਵਾਲਾ ਅੰਮ੍ਰਿਤ ਛਕਿਆ, ਤੇ ਮੇਰੇ ਟੁੱਟੇ ਬੂਟ ਚੱਕ ਕੇ ਤੇ ਉਹ ਮੇਰੇ ਕੋਲ ਅਰੇ ਮੈਂ ਚੱਕਣੇ, ਮੈਂ ਚੱਕਣੇ।
ਹੂੰ
ਕੁਛ ਮੇਰੇ ਚੰਗਾ ਲੱਗਿਆ ਉਹਨਾਂ ਬੱਚਿਆਂ ਨੂੰ, ਛੋਟੇ ਬੱਚੇ, ਉਹਨਾਂ ਨੂੰ ਕੁਛ ਨਹੀਂ ਪਤਾ ਮੈਂ ਕੌਣ ਹਾਂ, ਮੈਂ ਕਿੱਥੋਂ ਆਈ ਹਾਂ।
ਹੂੰ
ਫਿਰ ਮੈਂ ਦੌੜੀ, ਮੈਂ ਲੌਂਗ ਜੰਪ ਲਾਇਆ, ਸਾਰੀ ਦੁਨੀਆ ਮੇਰੇ ਮਗਰ ਮਗਰ। ਲੋਕੀ ਕਹਿਣ ਮਾਤਾ ਜੀ ਸਾਨੂੰ ਆਪਣੇ ਨਾਲ ਹੀ ਲੈ ਜਾਓ। ਮੈਂ ਕਿਹਾ ਮੈਂ ਕੋਈ ਨਾ ਫਿਰ ਗੇੜਾ ਮਾਰਿਆ ਕਰੂੰ।
ਮਾਤਾ, ਕਿੰਨਾ ਲੌਂਗ ਜੰਪ ਲਾ ਲਿਓ?
ਮੈਂ ਪੁੱਤ ਚਾਰ ਅਠਤਾਲੀ ਲਾ ਜੂੰਗੀ ਹੁਣ।
ਹੂੰ
ਤੇ ਜਿਹੜਾ ਸਿਓਲ ਪੁੱਤ, ਮੈਂ ਕਿਹਾ ਮੈਂ ਦੱਖਣੀ ਕੋਰੀਆ ਏਡੀ ਦੂਰ ਆਈ ਹਾਂ ਤੇ ਮੈਨੂੰ ਉੱਥੇ ਕੋਈ ਨੀਕਰ ਨਹੀਂ ਦਿੰਦਾ ਸੀ ਪੁੱਤ, ਮੇਰੇ ਉੱਥੇ ਰਹਿ ਗਏ ਸੀ ਕੱਪੜੇ ਹੋਟਲ 'ਚ ਸੀ। ਤੇ ਮੈਂ ਪੁੱਤ ਕਿਸੇ ਗੋਰੇ ਦੀ ਨੀਕਰ ਤਰਲੇ ਲੈ ਕੇ, ਨਾ ਉਹਨਾਂ ਨੂੰ ਭਾਸ਼ਾ ਸਮਝ ਆਉਂਦੀ ਸੀ। ਮੈਂ ਪਹਿਲੋਂ ਕਿਹਾ, ਮੈਂ ਕਿਹਾ ਮੇਰਾ ਰਨ ਇੱਕ ਵਾਰੀ ਚੈੱਕ ਕਰ ਦਿਓ, ਚੀਨ ਦੀ ਕੁੜੀ ਸੀ। ਮੈਂ ਪਹਿਲਾ ਜੰਪ ਜ਼ਬਰਦਸਤ ਲਾ ਗਈ, ਪੂਰਾ ਟੇਕ ਆਫ ਦੇ ਉੱਤੇ ਚੜਾ ਕੇ ਪੈਰ, ਪੂਰੇ ਜ਼ੋਰ ਨਾਲ ਪੁੱਤ ਜਾ ਉੱਡ ਕੇ ਹਵਾ 'ਚ।
ਹੂੰ ਹੁਣ ਤੱਕ ਸਭ ਤੋਂ ਵੱਧ ਕਿੰਨਾ ਲਾਇਆ ਹੋਇਆ?
ਤੇ ਸਭ ਤੋਂ ਵੱਧ ਪੁੱਤ ਹੁਣ ਮੇਰਾ ਮਤਲਬ ਜਵਾਨੀ ਬਾਰੇ ਦਾ ਨਹੀਂ, ਚਾਰ ਅਠਤਾਲੀ ਹੈ ਪੁੱਤ, ਜਦੋਂ ਕਿ ਜਿਹੜੀ ਜੇਈ ਕੁੜੀ ਆ ਨਾ ਬਿਜਲੀ ਬੋਰਡ 'ਚ, ਉਹਦਾ ਚਾਰ ਅਠਤਾਲੀ ਆ।
ਹੂੰ ਅੱਛਾ।
ਹਾਂ, ਤੂੰ ਆਪੇ ਲਾ ਲਾ, ਚਾਰ ਮੀਟਰ ਏਡਾ ਮੀਟਰ ਹੁੰਦਾ, ਤੂੰ ਆਪੇ ਲਾ ਲਾ।
ਹੂੰ
ਇਹ ਪਰਮਾਤਮਾ ਨੇ ਮੈਨੂੰ ਇੱਕ ਮੇਰੀਆਂ ਹਰਡਲਸ ਪੁੱਤ, ਇਹ ਦੋ ਚਾਰ ਅਠਤਾਲੀ ਹੁਣ ਪੁੱਤ ਬੁੱਢੇ ਬਾਰੇ।
ਨਹੀਂ, ਸਭ ਤੋਂ ਵੱਧ ਚਾਰ ਅੜਤਾਲੀ ਲਾਇਆ ਹੁਣ ਤੱਕ? ਨਹੀਂ, ਪਹਿਲਾਂ ਕਿੰਨਾ ਲਾਇਆ ਜਵਾਨੀ ਕਿਤੇ?
ਪਹਿਲਾਂ ਤਾਂ ਮੇਰਾ ਛੇ ਮੀਟਰ ਸੀ ਪੁੱਤ, ਉਹ ਤੇ ਫਿਰ ਉਹ ਤੇ ਪੁੱਤ ਮੇਰੀਆਂ ਹਰਡਲਸ ਜਿਹੜੀਆਂ ਮੈਂ ਨੌਂ ਦੇ ਵਿੱਚ ਜਿਹੜੀਆਂ ਮੇਰੀਆਂ ਸੌ ਮੀਟਰ ਹਰਡਲ ਦਾ ਟਾਈਮ ਵੀ ਬੜਾ ਸੋਹਣਾ ਸੀ, ਫੋਟੋ ਵਿੱਚ ਹੈਗੀਆਂ ਵਿੱਚ।
ਛੇ ਮੀਟਰ ਵੀ ਲਾ ਲਏ ਤੇ। ਅੱਛਾ, ਹਾਈ ਜੰਪ ਵੀ ਤੁਸੀਂ ਕਰਦੇ ਰਹੇ?
ਨਹੀਂ ਹਾਈ ਨਹੀਂ ਪੁੱਤ, ਹਾਈ ਚ ਲਾਇਆ ਸੀ ਮੈਨੂੰ ਮੇਰੇ ਮੈਡਮ ਨੇ, ਤੇ ਉਹ ਫਿਰ ਹੋਰ ਕੁੜੀਆਂ ਮੇਰੇ ਅੱਗੇ ਲੰਘ ਗਈਆਂ ਸੀ।
ਹੂੰ
ਫਿਰ ਮੈਡਮ ਮੈਨੂੰ ਲੌਂਗ ਜੰਪ ਤੇ ਹਰਡਲਸ ਜਵਾਨੀ, ਇਹ ਦੋਨੋਂ ਇਵੈਂਟ ਮੇਰੇ ਪੇਟ ਇਵੈਂਟ ਹੈ।
ਹਰਡਲ ਕੇ ਵਿੱਚ ਤੁਸੀਂ ਕਰਦੇ ਰਹੇ। ਔਰ ਦੌੜ ਆ ਜਿਹੜੀ ਹੁਣ ਤੱਕ ਸਭ ਤੋਂ ਲੰਬੀ ਕਿੰਨੀ ਕੁ ਲਾਈ ਆ?
ਇੱਕ ਇੱਕ ਕਿਲੋਮੀਟਰ ਪੁੱਤ ਜਿਉਂ ਲੱਗੀ ਪੁੱਤ, ਮੈਂ ਜਿਉਂ ਲੱਗੀ, ਆਏ ਹਾਏ, ਮੈਂ ਨਾ ਮੈਂ ਤੈਨੂੰ ਦੇਖਿਆ ਦਸ ਹਜ਼ਾਰ ਮੀਟਰ ਦੇ ਵਿੱਚ ਪੱਚੀ ਚੱਕਰ ਸੀ, ਤੇ ਮੈਂ ਕਿਹਾ ਹਾਏ ਮੈਂ ਕਾਹਨੂੰ ਫਸਣਾ ਸੀਗਾ।
ਇੱਕੀ ਕਿਲੋਮੀਟਰ। ਹੂੰ ਹੂੰ
ਕੁੜੀਆਂ ਬਹੁਤ ਇੰਡੋ ਬੰਗਲਾਦੇਸ਼ ਦੀਆਂ ਕੁੜੀਆਂ ਬਹੁਤ ਤਕੜੀਆਂ ਸੀ, ਤੇ ਮੈਂ ਕਿਹਾ ਚੱਲ ਦੇਖੀ ਜਾਊਗੀ।
ਹੂੰ
ਮੇਰੀ ਭੈਣ ਕਹਿੰਦੀ ਚੱਲ ਹੁਣ ਚੱਲੀ ਜਾ ਚੱਲੀ ਜਾ, ਵੀ ਬਾਹਾਂ ਨੂੰ ਖਿੱਚੀ ਆ ਖਿੱਚੀ ਆ। ਮੈਂ ਪੁੱਤ ਫਿਰ ਖਿੱਚੀ ਗਈ। ਇਹ ਇੰਡੋ ਬੰਗਲਾਦੇਸ਼ ਸੀਗੀ ਇੱਕੀ ਚ ਪੱਚੀ।
ਹੂੰ ਇੱਕੀ ਕਿਲੋਮੀਟਰ ਕਿਹੜੀ ਉਮਰ ਦੀ, ਕਿੰਨੀ ਕੁ ਉਮਰ ਦੀ ਉਸ ਟਾਈਮ?
ਇਹ ਪੁੱਤ ਮੈਂ ਪੈ ਆਪਣੇ ਪੈਂਹਠ ਪਲੱਸ ਦੇ ਵਿੱਚ,
ਪੈਂਹਠ ਪਲੱਸ ਕੇ ਵਿੱਚ ਵੀ ਤੁਸੀਂ ਇੱਕੀ ਕਿਲੋਮੀਟਰ ਦੌੜੇ।
ਪੈਂਹਠ ਪਲੱਸ ਚ ਤੇ ਇੰਡੋ ਬੰਗਲਾਦੇਸ਼ ਵੀ ਇਹ ਪਿਛਲੇ ਸਾਲ ਹੋਈ ਪੁੱਤ, ਇੰਡੋ ਬੰਗਲਾਦੇਸ਼ ਦਿੱਲੀ।
ਅੱਛਾ, ਇੰਡੋ ਬੰਗਲਾਦੇਸ਼ ਦੀਆਂ ਗੇਮਾਂ ਤੀਆਂ ਜਿਹੜੀਆਂ ਉਹਨਾਂ ਦੇ ਵਿੱਚ।
ਤਕੜੀਆਂ ਸੀ ਪੁੱਤ, ਬਹੁਤ ਤਕੜੀਆਂ ਸੀ ਸਾਰੀਆਂ। ਅੱਸੀ ਬੁੱਢੀਆਂ ਸੀ ਮੇਰੇ ਨਾਲ, ਤੇ ਕਹਿੰਦੇ ਇਹ ਚਾ ਹਟ ਬੁੱਢੀ ਪਿੱਛੇ ਹੋ।
ਹੂੰ
ਮੈਂ ਕਿਹਾ ਤੁਸੀਂ ਵੀ ਤੇ ਬੁੱਢੀਆਂ ਵਾ, ਤੁਸੀਂ ਪਿੱਛੇ ਕਿਉਂ ਸੁੱਟ ਰਹੀਆਂ, ਸਟਾਰਟ ਲੈਣ ਦਿਓ ਸਭ ਨੂੰ।
ਹੂੰ ਅੱਛਾ।
ਅੱਸੀ ਸੀ ਮੇਰੇ ਨਾਲ। ਮੈਂ ਕਿਹਾ ਇੱਕ ਨਾਲ ਅੱਧੀ ਇੰਨੀਆਂ ਆ ਗਈਆਂ। ਮੈਂ ਕਿਹਾ ਸਭ ਤੋਂ
ਤੇ ਮਾਤਾ ਗੱਲ ਕਰੀਏ ਵੀ ਜਿਸ ਤਰ੍ਹਾਂ ਹੁਣ ਬੱਚੇ ਹੋਆ ਘਰਾਂ, ਬੱਚੇ ਤੁਸੀਂ ਦੱਸਿਆ ਵੀ ਥਾਰੇ ਬਾਹਰ ਆ, ਉਹ ਬੱਚੇ ਜਦ ਮਿਲਣਾ ਮਾ ਜਾਂ ਫਿਰ ਤੁਸੀਂ ਗੇਮ ਪਰ ਜਾ ਰਹੇ ਹੋ ਕਿਸ ਤਰ੍ਹਾਂ, ਇਸ ਤਰ੍ਹਾਂ ਵੀ ਕਦੇ ਕੁਝ ਹੋ ਜਾ ਵੀ ਬੱਚੇ ਮਿਲਣਾ ਯਾਰ, ਤੁਸੀਂ ਕਹਦੇ ਵੀ ਮੈਂ ਤਾਂ ਬਾਹਰ ਖੇਡਣ ਗਈ ਹੋਈ ਆ?
ਹਾਂਜੀ ਬੱਚੇ ਦੋਨੋਂ ਬਾਹਰ ਹੈ ਜੀ। ਹਾਂਜੀ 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 ਬੱਚੇ ਆਏ ਸੀ ਜੀ, ਮੈਂ ਉਹਨਾਂ ਨੂੰ ਦੱਸਿਆ ਨਾ, ਮੈਂ ਕਿਹਾ ਜੇ ਮੈਂ ਦੱਸ ਦਿੱਤਾ ਤੇ ਇਹਨਾਂ ਨੇ ਹੁਣੇ ਰੌਲਾ ਪਾ ਦੇਣਾ।
ਹੂੰ
ਉਹ ਮੈਨੂੰ ਕਹਿੰਦੇ ਮੰਮੀ ਕਿੱਥੇ ਹੋ ਤੁਸੀਂ?
ਹੂੰ
ਤੇ ਮੈਂ ਇੱਥੋਂ ਜਲੰਧਰੋਂ ਵਤਨ ਪੰਜਾਬ ਖੇਡ ਕੇ, ਜਲੰਧਰ ਮੈਨੂੰ ਬਹੁਤ ਵਧੀਆ ਲੱਗਿਆ ਪੁੱਤ, ਭਗਵੰਤ ਮਾਨ ਉੱਥੇ ਸੀ।
ਹੂੰ ਹੂੰ
ਕਹਿੰਦੇ ਇਹ ਮੈਂ ਪਹਿਲੋਂ ਲੈਣ ਗਈ ਪੁੱਤ ਚੋਰੀ ਉਹਨਾਂ ਤੋਂ ਚੈਸਟ ਨੰਬਰ, ਮੈਂ ਕਿਹਾ ਭੀੜ ਹੋ ਜਾਣੀ ਆ।
ਹੂੰ
ਕਹਿੰਦੇ ਅੰਮਾ ਤੋਂ ਪੜਪੋਤੀ ਦਾ ਚੈਸਟ ਨੰਬਰ ਲੈਣ ਆਈ ਆ। ਮੈਂ ਕਿਹਾ ਐਂ ਕਿਉਂ ਕਰਦੇ ਆ ਤੁਸੀਂ?
ਵੀ ਮੈਂ ਨਹੀਂ ਖੇਡ ਸਕਦੀ। ਜਦੋਂ ਪੁੱਤ ਮੈਂ ਜੰਪ ਲਾਇਆ, ਸਾਰੇ ਮੁੰਡੇ ਆ ਕੇ ਮੇਰੇ ਗੋਡੇ ਹੱਥ ਲਾ ਕੇ ਗਏ। ਫਿਰ ਮੈਂ ਚੰਡੀਗੜ੍ਹ ਨੂੰ, ਬੱਚੇ ਘਰ ਸੀ, ਮੈਂ ਉਹਨਾਂ ਨੂੰ ਛੱਡ ਕੇ, ਉਹ ਬਾਹਰੋਂ ਮੈਨੂੰ ਮਿਲਣ ਆਏ ਸੀ।
ਹੂੰ
ਬੱਚਿਆਂ ਨੂੰ ਇਹ ਸੀ ਵੀ ਮਾਂ ਸਾਡੀ ਕੋਲੇ ਬੈਠੀ, ਗੱਲਾਂ ਬਾਤਾਂ ਕਰੀਏ।
ਹੂੰ।
ਮੈਂ ਉਹਨਾਂ ਨੂੰ ਛੱਡ ਕੇ ਖੇਡਣ ਚਲੀ ਗਈ।
ਅੱਛਾ, ਮਤਲਬ ਬੱਚੇ ਬਾਹਰ ਤੇ ਤੁਹਾਨੂੰ ਮਿਲਣ ਵਾਸਤੇ ਆਏ,
ਬੱਚੇ ਬਾਹਰੋਂ ਮਿਲਣ ਆਏ ਸੀ ਤੇ ਮੈਂ ਛੱਡ ਕੇ ਚਲੀ ਗਈ।
ਤੁਸੀਂ ਤੁਸੀਂ ਉਹਨਾਂ ਨੂੰ ਮਿਲਣ ਕੀ ਬਜਾਏ ਤੁਸੀਂ ਆਪਦਾ ਗੇਮ ਕਰਦੇ ਫਿਰ ਰਹੇ।
ਮੈਂ ਨਿਕਲੀ, ਮੈਂ ਆਪਦੀ ਗੇਮ 'ਚ ਚਲੀ ਗਈ। ਮੈਂ ਦੱਸਿਆ ਨਹੀਂ ਤੇ ਮੈਂ ਇਥੋਂ ਵਤਨ punjab ਤੋਂ ਹੋ ਕੇ ਚੰਡੀਗੜ੍ਹ ਹੋ ਕੇ ਤੇ ਮੈਂ ਵਾਪਸ ਆਈ। ਫਿਰ
ਫਿਰ ਬੱਚੇ ਗੁੱਸਾ ਨਹੀਂ ਕਰਦੇ?
ਇਹ ਕੀਤਾ। ਫਿਰ ਜਦੋਂ ਮੇਰੇ ਮੈਡਲ ਦੇਖੇ, ਮੈਂ ਪੈਸੇ ਰੱਖ ਦਿੱਤੇ ਟੇਬਲ ਤੇ, ਇਹਨਾਂ ਨੇ ਵੀਡੀਓ ਬਣਾ ਲਈ ਸਰਦਾਰ ਸਾਹਿਬ ਨੇ। ਫਿਰ ਬੜੇ ਖੁਸ਼ ਹੋਏ।
ਖੁਸ਼ ਹੋਵਾਂ ਵੀ ਮਾਰੀ ਮਾਂ ਇਸ ਉਮਰ ਕੇ ਵਿੱਚ ਵੀ ਲਾ ਲਓ ਇੱਕ ਤਾਂ ਨਾਮ ਕਮਾ ਰਹੇ ਆ, ਇੱਕ ਤਾਂ ਪਹਿਲਾਂ ਹੀ ਵਾਹਿਗੁਰੂ ਦੀ ਕਿਰਪਾ ਕੀ ਗੱਲ ਨਾਮ ਆ, ਉੱਪਰ ਤੇ ਹੁਣ ਵੀ ਨਾਮ ਕਮਾ ਰਹੇ ਆ ਔਰ ਚੰਗੀ ਸਿਹਤ ਆ ਅੱਜ ਕੇ ਟਾਈਮ ਆ ਵੀ।
ਹਾਂ, ਬੜੇ ਖੁਸ਼ ਹੋਏ। ਮੈਂ ਹਾਂਜੀ ਕਮਾ ਰਹੇ। ਹਾਂ, ਮਤਲਬ ਆਹ ਪੁੱਤ ਕਾਇਮ ਹੈ ਮੇਰੀ ਤੇ ਬਾਬਾ ਜੀ ਬੀਬੀ ਮਨ ਕੌਰ ਤੇ ਬਾਪੂ ਫੌਜਾ ਸਿੰਘ ਵਾਂਗੂ ਮੈਨੂੰ ਰੱਖੇ।
ਹੂੰ ਹੂੰ
ਬਾਪੂ ਫੌਜਾ ਸਿੰਘ ਬਹੁਤ ਉਮਰ ਦਾ ਪੁੱਤ, ਸਵਾ ਸੌ ਸਾਲ ਦਾ ਉਹ ਆ।
ਹੂੰ ਹੂੰ
ਉਹਦੀਆਂ ਫੋਟੋ ਮਾਸੂਆਣਾ ਸਾਹਿਬ ਮੀਟ ਹੁੰਦੀ ਆ, ਮੈਂ ਤੁਹਾਨੂੰ ਦੱਸੂ ਆਉਂਦੇ ਸਾਲ ਆਈ, ਉਹਨਾਂ ਦੀ ਫੋਟੋ ਸਰਟੀਫਿਕੇਟ ਤੇ ਲੱਗਦੀਆਂ ਵਾ, ਇਹਦੇ ਵਿੱਚ ਹੈਗੇ ਸਰਟੀਫਿਕੇਟ ਦਿਖਾਉਣੇ ਤੈਨੂੰ।
ਹੂੰ ਹੂੰ। ਅੱਛਾ, ਤੇ ਮਾਤਾ ਗੱਲ ਕਰੀਏ ਕਿ
ਹਾਂਜੀ, ਤੇ ਬੀਬੀ ਮਨ ਕੌਰ ਦੀਆਂ ਨਹੀਂ ਲਾਈਆਂ, ਮਿਸਟਰ ਮਿਲਖਾ ਸਿੰਘ ਦੀ ਹੁਣ ਲਾਉਣ ਲੱਗੇ ਆ। ਮਿਸਟਰ ਮਿਲਖਾ ਸਿੰਘ ਨੇ ਆ ਕੇ, ਜਦੋਂ ਮੈਂ ਅੱਠ ਸੌ ਮੀਟਰ ਦੁਰਗਾਪੁਰ ਦੌੜੀ ਤੇ ਮੈਂ ਫਸਟ ਆਈ, ਬਹੁਤ ਤਕੜੀਆਂ ਸੀ, ਪਹਿਲੇ ਚੱਕਰ ਤੋਂ ਮੇਰੇ ਕੋਲ ਵੀਹ ਪੱਚੀ ਅੱਗੇ ਸੀ।
ਹੂੰ ਹੂੰ ਹੂੰ।
ਫਿਰ ਮੇ ਮੈਡਮ ਕਹਿੰਦੇ ਵੀ ਮਿਸਟਰ ਮਿਲਖਾ ਸਿੰਘ ਆ ਰਹੇ, ਕੱਪੜੇ ਪਾ ਲਓ। ਫਿਰ ਉਹਨਾਂ ਨੇ ਮੇਰੇ ਸਿਰ ਤੇ ਹੱਥ ਧਰਿਆ, ਮਿਸਟਰ ਮਰਾਓ ਸਿੰਘ ਤੇ ਮਿਸਟਰ ਮਿਲਖਾ ਸਿੰਘ ਨੇ।
ਅੱਛਾ, ਮਤਲਬ ਤੁਸੀਂ ਮਿਲਖਾ ਸਿੰਘ ਨੂੰ ਮਿਲੇ ਆ ਜਦ ਵੀ ਉਹਨਾਂ ਨੇ ਵੀ ਤੇਰਾ ਥਾਰਾ ਸਤਿਕਾਰ ਕਰਿਆ।
ਮੈਨੂੰ ਬਹੁਤ ਚੰਗਾ ਲੱਗਿਆ। ਆਉਂਦੇ ਸੀ, ਉਹ ਆਉਂਦੇ ਹੁੰਦੇ ਸੀ ਮੀਟ ਵਿੱਚ ਤੇ ਫਰੀਦਕੋਟ ਦੀਆਂ ਕੁੜੀਆਂ ਦਾ ਵੱਖਰਾ ਮਾਣ ਕਰਦੇ ਸੀ ਵੀ ਕਿੰਨੀਆਂ ਦੀਆਂ ਹਰਜੀਤ ਪੋਜੀਸ਼ਨਾਂ ਪੈਂਦੀਆਂ ਵਾ ਸਾਡੇ ਕੋਚ ਨੂੰ।
ਅੱਛਾ। ਹੂੰ ਹੂੰ। ਮਾਤਾ ਗੱਲ ਕਰੀਏ ਕਿ ਜਿਸ ਤਰ੍ਹਾਂ ਹੁਣ ਸਾਰਾ ਕੁਛ ਇੰਨਾ ਕੁਛ ਜ਼ਿੰਦਗੀ ਦੇ ਵਿੱਚ ਕਰ ਲਿਆ, ਤਾਂ ਕਦੇ ਇਹ ਸੋਚਿਆ ਵੀ ਚੱਲ ਹੁਣ ਨਿਬੜ ਗਿਆ, ਵੀ ਬਹੁਤ ਹੋ ਗਈਆਂ ਗੇਮਾਂ ਜਾਂ ਹੋਰ ਕਦੇ ਵੀ ਚੱਲ ਠੀਕ ਆ ਹੁਣ ਗਰਾਊਂਡ ਨੂੰ ਮੱਥਾ ਟੇਕ ਦਈਏ?
ਹਾਂਜੀ। ਹੂੰ ਨਹੀਂ ਪੁੱਤ, ਮੈਨੂੰ ਫੋਨ ਆ ਜਾਂਦੇ ਆ ਵੀ ਮੈਡਮ ਫਲਾਣੇ ਥਾਂ ਤੁਸੀਂ ਆ ਜਿਓ ਜੀ।
ਹੂੰ ਹੂੰ।
ਨਹੀਂ ਪੁੱਤ, ਮੈਂ ਆਖਰੀ ਦਮ ਤੱਕ ਮੈਂ ਮੈਨੂੰ ਆਖਰੀ ਦਮ ਤੱਕ ਵੀ ਸਰਦਾਰ ਸਾਹਿਬ ਲੱਭਣ, ਮੈਨੂੰ ਟਰੈਕ ਚੋਂ ਲੱਭਣ, ਬਸ ਮੇਰਾ ਆਖਰੀ ਦਮ ਵੀ ਇੱਥੇ ਨਿਕਲੇ ਬੇਟਾ।
ਵੀ ਮਤਲਬ
ਮੈਨੂੰ ਇੰਨਾ ਇਸ ਧਰਤੀ ਨਾਲ ਇੰਨਾ ਪਿਆਰ ਆ, ਇਸ ਧਰਤੀ ਨੇ ਮੈਨੂੰ ਬਹੁਤ ਕੁਝ ਦਿੱਤਾ।
ਹੂੰ ਹੂੰ
ਅੱਜ ਮੇਰੇ ਬੱਚਿਆਂ ਦੀਆਂ ਨਾ ਉੱਥੇ ਗੋਰਿਆਂ ਦੇ ਬਰਾਬਰ ਆ ਤੇ ਮੈਂ ਧਰਤੀ ਚੱਟ ਕੇ ਆਈ।
ਹੂੰ
ਮੈਂ ਕਿਹਾ ਪੁੱਤ ਇਹ ਸਾਰਾ ਇਸ ਧਰਤੀ ਤੋਂ ਮਿਲਿਆ ਤੁਹਾਨੂੰ, ਮੇਰੇ ਬੱਚਿਆਂ ਨੂੰ।
ਹੂੰ। ਵੀ ਗਰਾਊਂਡ ਦਾ ਤੁਸੀਂ ਸਤਿਕਾਰ ਇੰਨਾ ਹੀ ਕਰ ਰਹੇ ਆ ਹੁਣ ਤੱਕ ਵੀ ਤੁਸੀਂ ਇਸ ਤਰ੍ਹਾਂ।
ਧਰਤੀ ਬਹੁਤ ਸਤਿਕਾਰ ਕੀਤਾ ਪੁੱਤ, ਇਹ ਪੂਜਣਯੋਗ ਧਰਤੀ ਆ,
ਹੂੰ, ਇੰਨਾ ਕੁਛ ਮਿਲਿਆ। ਤਾਂ ਮਾਤਾ ਹੁਣ ਅਖੀਰ ਕੇ ਵਿੱਚ ਜਿਹੜੇ ਮਤਲਬ ਹੋਰ ਕੁੜੀਆਂ ਮੁੰਡਿਆਂ ਨਵੇਂ ਅੱਜ ਕੱਲ੍ਹ ਆਪਾਂ ਕਹਿ ਦਈਏ ਕਿ ਬਹੁਤ ਇੱਕ ਭੈੜਾ ਕਹਿ ਲਈਏ ਕਿ ਮਹਿਸੂਸ ਵੀ ਹੋਆ ਬਹੁਤ ਜੋ ਬਾਤ ਕਹਿੰਦੇ ਹੋਏ ਕਿ ਮਾਰੀ ਜਵਾਨੀ ਆ ਜਿਹੜੀ ਨਸ਼ਿਆਂ ਕੰਨੀ ਨੂੰ ਜਾ ਰਹੀ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਬਹੁਤ ਕੁਝ ਮਿਲਿਆ ਪੁੱਤ। ਦੇਖੋ ਬੱਚੇ, ਸਭ ਤੋਂ ਪਹਿਲਾਂ ਤੇ ਇੱਕ ਸਮਾਜ ਆ ਜਿਨ੍ਹਾਂ ਨੇ ਸਿਰਜਿਆ ਵਾ, ਉਹਨਾਂ ਦਾ ਫਰਜ਼ ਬਣਦਾ ਕੰਟਰੋਲ ਕਰਨ।
ਹੂੰ ਹੂੰ।
ਨਸ਼ਾ ਜਿਹੜਾ ਚਿੱਟਾ ਵਾੜਿਆ ਬੇਟੇ, ਇਹ ਆਪਣੀਆਂ ਹੱਦਾਂ ਨੂੰ ਸੀਲ ਕਰ ਲੈਂਦੇ। ਹਰਿਆਣੇ ਨੇ ਨਹੀਂ ਵਾੜਿਆ, ਰਾਜਸਥਾਨ ਨੇ ਨਹੀਂ ਵਾੜਿਆ। ਇਹ ਸਿਰਫ ਸਮਾਜ ਇਹਦਾ ਜ਼ਿੰਮੇਵਾਰ ਆ। ਸਭ ਤੋਂ ਵੱਡਾ ਬੱਚੇ ਆ, ਜੇ ਬੱਚਿਆਂ ਨੂੰ ਕੋਈ ਨਸ਼ਾ ਕਹਿੰਦਾ ਨਾ ਕੰਪਨੀ ਮਾੜੀ ਕਰਨ, ਨਾ ਮੂੰਹ ਨੂੰ ਨਸ਼ੇ ਲਾਉਣ, ਇਹੀ ਇਸ ਟਰੈਕ ਨਾਲ ਮਿਲਣ ਆ ਕੇ, ਤਾਂ ਕਿ ਜਿਹੜੀ ਐਨਰਜੀ ਨਸ਼ਿਆਂ ਵਿੱਚ ਬਹਿ ਕੇ ਘੰਟਾ ਉਧਰ ਖਰਾਬ ਕਰਨੀ ਉਹ ਬੇਟੇ ਇੱਧਰ ਲੱਗੇ। ਜਿਵੇਂ ਆਪਾਂ ਹੁਣ ਵੇਖੋ ਦੌੜੇ, ਆਪਣਾ ਕਿੰਨਾ ਸਮਾਂ ਵਧੀਆ ਲੱਗ ਗਿਆ ਇੱਧਰ। ਇਹਨਾਂ ਬੱਚਿਆਂ ਵਾਸਤੇ ਸਿਹਤ ਬਹੁਤ ਜ਼ਰੂਰੀ ਆ ਬੇਟਾ, ਕਿਉਂਕਿ ਬਾਹਰਲੇ ਮੁਲਕਾਂ ਦੇ ਵਿੱਚ ਪੁੱਤ ਇਹ ਚੀਜ਼ ਮੈਂ ਦੇਖ ਕੇ ਆਈ ਹਾਂ। ਉਹਨਾਂ ਮੈਨੂੰ ਕਿਹਾ ਸੀ ਤੁਸੀਂ ਇੰਡੀਆ ਨੂੰ ਕੀ ਸੁਨੇਹਾ ਦਿਓਗੇ, ਇੱਕ ਇੰਗਲਿਸ਼ ਵਿੱਚ ਸੀ, ਦੂਜਾ ਸੀ। ਮੈਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਵੀ ਉਹਨਾਂ ਵਰਗੇ ਆਪਾਂ ਨਹੀਂ ਬਣ ਸਕਦੇ ਬੇਟਾ। ਨਸ਼ਾ ਉਧਰ ਕੰਟਰੋਲ ਵਿੱਚ, ਉਧਰ ਬੱਚੇ ਹਰ ਇੱਕ ਚੀਜ਼ ਕੰਟਰੋਲ 'ਚ ਆ। ਹਰ ਨਾਗਰਿਕ ਦੀ ਜ਼ਿੰਮੇਵਾਰੀ ਆ ਵੀ ਮੈਂ ਆਪਣਾ ਕੰਮ ਸਮੇਂ ਸਿਰ ਕਰਨਾ ਵਾ। ਫਰਜ਼ ਕਰੋ ਆਪਾਂ ਜਾ ਰਹੇ ਆ, ਕਾਗਜ਼ ਆ ਬੇਟਾ, ਅਗਲੇ ਬੰਦੇ ਨੇ ਚੱਕਿਆ, ਇੱਥੇ ਮੈਂ ਕਾਗਜ਼ ਚੱਕਦੀ ਜਾਂਦੀ ਆ, ਮਗਰ ਦਸ ਹੋਰ ਚੱਕ ਕੇ ਤਾੜੀ ਮਾਰ ਕੇ ਹੱਸਦੇ ਆ, ਵੇਖੋ ਕਮਲੀ ਕਾਗਜ਼ ਚੱਕ ਕੇ ਗਈ, ਅਸੀਂ ਉਹ ਛੋੜ ਦਿੱਤੇ।
ਹੂੰ
ਅੱਜ ਅੱਜ ਆਪਣਾ ਨਾਗਰਿਕ ਤੇ ਉਹਨਾਂ ਨਾਗਰਿਕ ਤੇ ਨਸ਼ੇ ਕਿਉਂ ਨਾ ਬੱਚੇ ਨਸ਼ਾ ਵੱਲ ਜਾਣ, ਬੱਚੇ ਪੁੱਠੇ ਕੰਮਾਂ ਵੱਲ ਆਪ ਜਾਣ ਕੇ ਜਦੋਂ ਬੱਚਿਆਂ ਨੂੰ ਰੁਜ਼ਗਾਰ ਨਹੀਂ ਮਿਲੂਗਾ, ਬੱਚਿਆਂ ਨੂੰ ਸਹੀ ਸਿਹਤ ਨਹੀਂ ਮਿਲੂਗੀ ਬੇਟਾ।
ਹੂੰ ਕਿਤੇ ਨਾ ਕਿਤੇ ਮਾਨਸਿਕਤਾ ਨੂੰ ਬਦਲਣ ਕੀ ਲੋੜ ਆ?
ਬਹੁਤ ਲੋੜ ਹੈ ਬੇਟਾ, ਕਿਉਂਕਿ ਘਰ ਦੇ ਵਿੱਚੋਂ ਬੱਚੇ ਇੱਕ ਮਾਤਾ ਵਾ, ਮਾਤਾ ਘਰ 'ਚ ਰਹਿੰਦੀ ਆ, ਬਾਪ ਬਾਹਰਲੇ ਕੰਮਾਂ 'ਚ ਚਲਾ ਜਾਂਦਾ ਵਾ। ਇੱਕ ਮਾਂ ਨੂੰ ਇੱਕ ਲੜਕੀ ਦੀ ਸਹੇਲੀ ਔਰ ਇੱਕ ਦੋਸਤ ਮਿੱਤਰ ਬੇਟੇ ਦੀ, ਇੱਕ ਬੇਟੇ ਦੀ ਪਾਲਣ ਪੋਸ਼ਣ ਤੇ ਲੜਕੀ ਦਾ ਇੱਕ ਮਾਂ ਦੇ ਹੱਥ ਵਾਸਤੇ ਬੇਟਾ। ਜੇ ਮਾਂ ਚਾਹੇ ਬੱਚੇ ਨੂੰ ਨਸ਼ਿਆਂ ਤੋਂ ਦੂਰ, ਬੱਚਿਆਂ ਨੂੰ ਚੰਗਾ ਬਣਾ ਸਕਦੀ, ਮਾਂ ਚਾਹੇ ਤੇ ਵਿਗਾੜ ਸਕਦੀ।
ਮਤਲਬ ਕਿ ਕਿਤੇ ਨਾ ਕਿਤੇ ਮਾਂ-ਬਾਪਾਂ ਕੇ ਵੀ ਹੱਥ ਮਾ ਹੁਆ ਕਿ ਆਪਣੇ ਬੱਚੇ ਉਹਨਾਂ ਨੂੰ ਟਾਈਮ ਗੈਲ ਸਾਂਭਿਆ ਜਾ ਸਕੇ।
ਬਾਪ ਨਹੀਂ ਬਾਪ ਬੇਟਾ ਕੰਮ ਕਰਕੇ ਲਿਆਊਗਾ, ਕਮਾ ਕੇ ਲਿਆਊਗਾ, ਮਾਂ ਨੇ ਹਮੇਸ਼ਾ ਕੋਲ ਰਹਿਣਾ।
ਹੂੰ
ਬਹੁਤ ਮਾਵਾਂ ਇਹ ਵੇ ਜਿਹੜੀਆਂ ਵਿੱਚੋਂ ਆ ਜਾਂਦੀਆਂ ਨੌਕਰੀ ਤੋਂ, ਆ ਕੇ ਬੱਚਿਆਂ ਨੂੰ ਦੇਖ ਜਾਂਦੀਆਂ।
ਹੂੰ
ਬਹੁਤ ਜ਼ਿੰਮੇਵਾਰੀ ਬੱਚੇ, ਇੱਕ ਅਧਿਆਪਕ ਚੰਗਾ ਹੋਣਾ ਚਾਹੀਦਾ ਬੱਚੇ, ਇੱਕ ਮਾਪੇ, ਇੱਕ ਕੋਚ ਬੇਟੇ ਤੀਜੀ।
ਤਾਂ ਮਾਤਾ ਅੱਜ ਵੀ ਫਿਰ ਤੁਸੀਂ ਮਤਲਬ ਇਸ ਉਮਰ ਕੇ ਵਿੱਚ ਕਹਿ ਲਈਏ ਕਿ ਅੱਜ ਵੀ ਤੁਸੀਂ ਦੌੜ ਰਹੇ ਹੋ, ਅੱਜ ਵੀ ਇਸੇ ਤਰ੍ਹਾਂ ਪ੍ਰੈਕਟਿਸ ਕਰ ਰਹੇ ਹੋ, ਹੁਣ ਵੀ ਤੁਸੀਂ ਗੇਮਾਂ ਕਰਨ ਜਾਓ?
ਹਾਂਜੀ ਪੁੱਤ, ਮੈਂ ਗਾਂਹ ਵੀ ਜਾਊਂਗੀ ਬੇਟਾ। ਹੁਣ ਪੂਨੇ ਹੋ ਰਹੀ ਆ ਨੈਸ਼ਨਲ, ਹੁਣ ਮੈਂ ਦੇਖਣਾ ਵੀ ਬੱਚੇ ਨਾ ਆ ਜਾਣ ਬਾਹਰੋਂ ਜਾਂ ਇੱਧਰੋਂ ਕੋਈ ਮੈਨੂੰ ਜਾਂ ਇੱਧਰੋਂ ਮੈਨੂੰ ਹੋਏ ਆਪਣਾ ਮੱਥਾ ਟੇਕਣ ਦਾ, ਤੇ ਮੈਂ ਨਿਕਲ ਜਾਣਾ ਬੇਟਾ। ਮੈਨੂੰ ਨਾ ਹੀ ਕਿਰਾਇਆ ਦੇਣਗੇ, ਮੈਂ ਆਪਦੇ ਪੈਸੇ ਰੱਖ ਲੈਣੀ ਹੁੰਦੀ, ਕੁਛ ਮੈਨੂੰ ਉੱਥੋਂ ਮਿਲ ਜਾਂਦੇ ਬੇਟਾ, ਮੈਂ ਨਿਕਲ ਜਾਂਦੀ।
ਹੂੰ ਮਤਲਬ ਕਿ ਤੁਸੀਂ ਹਟਦੇ ਨਹੀਂ ਹੁਣ ਵੀ ਆਖਰੀ ਸਾਹ ਤੱਕ ਕਿਹਾ ਵੀ ਆਪਣੇ ਜਿਹੜਾ ਗਰਾਊਂਡ ਆ ਉਹਨੂੰ ਛੱਡਣਾ ਨਹੀਂ?
ਨਹੀਂ ਛੱਡਣਾ ਪੁੱਤ। ਨੇਪਾਲ ਜਾਣੀ ਸੀ ਟੀਮ, ਮੁੜ ਕੇ ਬੋਲਣ ਲੱਗ ਗਈ, ਫਿਰ ਮੈਂ ਐਂਟਰੀ ਕਰਾਤੀ ਸੀ, ਗੋਆ ਦੀ ਵੀ ਕਰਾਈ ਸੀ, ਹੁਣ ਪੁੱਤ ਪੂਨੇ ਦੀ ਕਰਾਈ ਸੀ, ਹੈਦਰਾਬਾਦ ਦੀ, ਤਾਮਿਲਨਾਡੂ, ਕਲਕੱਤਾ, ਇੱਕ ਇੱਥੇ ਪੰਚਕੂਲੇ ਹੋ ਰਹੀ ਆ ਪੁੱਤ।
ਹੂੰ ਹੂੰ
ਪੰਜ ਛੇ ਨੈਸ਼ਨਲ, ਪੰਜ ਪੰਜ ਫੈਡਰੇਸ਼ਨ ਬਣ ਗਈਆਂ, ਉਹ ਸਾਰੀਆਂ ਨੈਸ਼ਨਲ ਇਕੱਠੀ ਕਰਵਾ
ਔਰ ਇੱਕ ਚੰਡੀਗੜ੍ਹ ਬਾਰੇ ਦੱਸ ਰਹੇ ਤੇ ਤੁਸੀਂ ਵੀ ਚੰਡੀਗੜ੍ਹ ਕੇ ਵਿੱਚ ਕਿਸ ਤਰ੍ਹਾਂ ਤੁਸੀਂ ਲਗਾਤਾਰ ਮੈਡਲ ਜਿੱਤੇ ਆ, ਕਿਹੜੀ ਗੇਮ ਕੇ ਵਿੱਚ?
ਮੈਂ ਪੁੱਤ ਐਥਲੈਟਿਕਸ ਦੇ ਵਿੱਚ ਸਾਲ ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਲਾ ਲਾ ਪੁੱਤ, ਹੁਣ ਵੀ ਇੱਕ ਮੀਟ ਉੱਥੇ ਛਿਆਲੀ ਚ ਹੋ ਗਈ ਸੀ।
ਹੂੰ ਹੂੰ
ਮੈਂ ਚੰਡੀਗੜ੍ਹ ਹਰ ਮਾਸਟਰ ਮੀਟ 'ਚ ਜਾਂਦੀ ਆ ਬੇਟੇ, ਜਦੋਂ ਕਿ ਉਹ ਕੰਪੀਟੀਸ਼ਨ ਇੰਨਾ ਜ਼ਿਆਦਾ ਉੱਥੇ, ਕਿਉਂਕਿ ਉੱਥੇ ਅਫਸਰਾਂ ਦੀਆਂ ਵਾਈਫ ਤਾਮਿਲਨਾਡੂ ਉਧਰੋਂ ਬਹੁਤ ਆ ਜਾਂਦੇ ਬੱਚੇ, ਇਹ ਜਿਹੜੀਆਂ ਮਾਸਟਰ ਮੀਟ ਹੁੰਦੀਆਂ ਤੇ ਮਸਤੂਆਣਾ ਸਾਹਿਬ ਦੀਆਂ।
ਹੂੰ ਹੂੰ ਹੂੰ। ਪਰ ਚੰਡੀਗੜ੍ਹ ਵਾਲੀ ਚ ਹੁਣ ਤੱਕ ਤੁਸੀਂ ਮਤਲਬ ਗੋਲਡ ਮੈਡਲ ਰਹੇ ਹੋ
ਮੈਂ ਬੱਚੇ ਗੋਲਡ ਮੈਡਲ, ਮੈਂ ਹਰਡਲਜ਼ ਤੇ ਦੋਨੋਂ ਦੋਨੋਂ ਹਰਡਲਜ਼ ਤੇ ਲੌਂਗ ਜੰਪ ਤੇ ਗੋਲਡ ਮੈਡਲ ਪੁੱਤ।
ਚੰਡੀਗੜ੍ਹ ਵਾਲੀ ਚ?
ਰਲੀਆਂ ਵੀ ਪੁੱਤ ਸਾਡੀਆਂ ਚਾਰ ਇੰਟੂ ਸੌ ਮੀਟਰ ਤੇ ਚਾਰ ਇੰਟੂ ਚਾਰ ਸੌ ਮੀਟਰ ਰਲੀਆਂ ਵੀ।
ਹੂੰ। ਮਤਲਬ ਉੱਨੀ ਸੌ ਚੁਹੱਤਰ ਕਹਿ ਰਹੇ ਹੋ ਤੁਸੀਂ?
ਹਾਂ, ਉੱਨੀ ਸੌ ਚੁਹੱਤਰ ਤੋਂ ਲੈ ਕੇ ਪੁੱਤ ਮੈਂ ਇੱਧਰ ਜੁੜੀ ਹਾਂ, ਕਿਉਂਕਿ ਹੁਣ ਤੱਕ ਗੋਲਡ ਮੈਡਲ ਪੁੱਤ ਲੌਂਗ ਜੰਪ ਤੇ।
ਚੁਹੱਤਰ ਤੇ ਉੱਨੀ ਸੌ ਚੁਹੱਤਰ ਤੇ ਲੈ ਕੇ ਹੁਣ ਤੱਕ ਤੁਸੀਂ ਗੋਲਡ ਮੈਡਲ ਜਿੱਤਦੇ ਆਏ ਹੋ ਚੰਡੀਗੜ੍ਹ ਕੀਆਂ ਜਿਹੜੀਆਂ ਗੇਮਾਂ।
ਚੰਡੀਗੜ੍ਹ ਦੀਆਂ ਜਿੰਨੀਆਂ ਮਾਸਟਰ ਮੀਟ ਹੈ, ਕੋਈ ਮਾਸਟਰ ਮੀਟ ਹੋਈ ਤੇ ਤੂੰ ਉਧਰ ਨੂੰ ਆ ਜੀ, ਸਾਰੀ ਵੀਡੀਓ ਬਣਾਈ।
ਹੂੰ
ਬਹੁਤ ਬਜ਼ੁਰਗ ਹੁੰਦੇ ਆ, ਤੌੜੀਆਂ ਦਾੜੀਆਂ, ਜਦੋਂ ਬੱਚੇ ਦੌੜਦੇ ਆ।
ਹੂੰ
ਤੇ ਮੇਰੀ ਭੈਣ ਜਦੋਂ ਪਹਿਲੀ ਵਾਰੀ ਆਈ ਛੋਟੀ ਵਾਲੀਬਾਲ ਵਾਲੀ, ਕਹਿੰਦੀ ਬਖਸ਼ੀਸ਼ ਤੇ ਕਰੰਟ ਮੀਟ ਆ, ਤੌੜੀਆਂ ਦਾੜੀਆਂ ਜਦੋਂ ਦੌੜਦੇ ਆ ਨਾ ਤੁਹਾਡੇ ਵਾਂਗੂ ਯੰਗ ਲੱਗਦੇ, ਅੱਖਾਂ 'ਚ ਅੱਥਰੂ ਆ ਜਾਂਦੇ ਬੇਟਾ।
ਹੂੰ। ਮਤਲਬ ਕਿ ਉਹਨਾਂ ਨੇ ਸਰੀਰ ਸਾਂਭ ਕੇ ਰੱਖੇ ਹੋਏ ਆ।
ਪੂਰਾ ਬੇਟਾ ਤਾਂ ਇੱਕ ਸਪੋਰਟਸਮੈਨ ਨਾ ਤੁਹਾਡੇ ਵਾਂਗੂ ਲੱਗੂਗਾ, ਦੋਨਾਂ ਵਾਂਗੂ, ਇੰਨਾ ਸਰੀਰ ਸੰਭਾਲਿਆ ਸਪੋਰਟਸਮੈਨ ਦਾ।
ਹੂੰ
ਮਸਤੂਆਣਾ ਸਾਹਿਬ ਦੀ ਤੁਹਾਨੂੰ ਮੈਂ ਮੀਟ ਦਿਖਾਉਂਗੀ, ਸਭ ਤੋਂ ਤਗੜੀ ਮੀਟ ਉਹ ਆ ਜੀ। ਚੰਡੀਗੜ੍ਹ ਵਾਲੀਆਂ ਤੇ ਹੈ ਹੀ ਆ ਬੇਟਾ, ਉਧਰ ਤੇ ਬਹੁਤ ਆ ਜਾਂਦੇ, ਅਫਸਰਾਂ ਦੀ ਵਾਈਫ ਬਹੁਤ ਆ ਜਾਂਦੀਆਂ।
ਹੂੰ। ਮਾਤਾ ਨੂੰ ਦੇਖ ਕੇ ਮੈਨੂੰ ਮਨਮੋਹਨ ਵਾਰਸ ਕਾ ਉਹ ਗੀਤ ਯਾਦ ਆ ਰਿਹਾ, ਜਦ ਮਨਮੋਹਨ ਵਾਰਸ ਉਹਨਾਂ ਨੇ ਗਾਇਆ ਤਾਂ ਕਿ ਆਪਣੇ ਸਰੀਰਾਂ ਬਾਝੋਂ ਹਾਣੀਓ ਕਿਸੇ ਨੇ ਨਾ ਲੱਗੀਆਂ ਨਿਭਾਉਣੀਆਂ।
ਹੂੰ।
ਵੀ ਮਤਲਬ ਜਿਹੜੇ ਸਰੀਰ ਆ, ਆਪਣਾ ਸਰੀਰ ਜਿਹੜਾ ਸਾਂਭ ਕੇ ਰੱਖ ਲਿਆ ਜਿੰਨਾ, ਉਸ ਤੇ ਬਿਨਾਂ ਹੋਰ ਕੋਈ ਕੰਮ ਨਹੀਂ, ਕੁਝ ਵੀ ਕੰਮ ਨਹੀਂ ਆਉਂਦਾ। ਤਾਂ ਅੱਜ ਮਾਤਾ ਨੇ ਉਹ ਬੋਲਾਂ ਪਾ ਪੂਰਨੇ ਪਏ ਆ। ਮੈਂ ਕਹਾਂ ਵੀ ਧੰਨ ਆ ਮਾਤਾ, ਇਸ ਉਮਰ ਕੇ ਵਿੱਚ ਵੀ ਜਿਹੜਾ ਇੰਨਾ ਸਰੀਰ ਸਾਂਭ ਕੇ ਰੱਖਿਆ ਹੋਇਆ, ਔਰ ਚੰਗੇ ਸਰੀਰ ਕੇ ਗੈਲ ਗੈਲ ਇੱਕ ਬਹੁਤ ਚੰਗੀ ਆਤਮਾ ਵੀ ਮਾਤਾ ਕੀ ਇਸ ਸਰੀਰ ਕੇ ਵਿੱਚ ਵਾਸ ਕਰ ਰਹੀ ਹੈ। ਮੈਂ ਕਹਾਂ ਵੀ ਮਾਤਾ ਮਾਤਾ ਨੂੰ ਵਾਹਿਗੁਰੂ ਦਿਨ ਦੁੱਗਣੀਆਂ ਰਾਤ ਚੌਗਣੀ ਤਰੱਕੀ ਦੇਵੇ, ਔਰ ਮੈਂ ਕਹਾਂ ਵੀ ਮਾਤਾ ਨੂੰ ਹੋਰ ਵੀ ਸਿਹਤਯਾਬੀ ਹੈ ਜਿਹੜੀ ਵਾਹਿਗੁਰੂ ਬਖਸ਼ਦੇ ਰਹੇ। ਬਾਕੀ ਮਾਤਾ ਕੀ ਗੱਲ ਆਪਾਂ ਗੱਲਾਂ ਬਾਤਾਂ ਕਰੀਆਂ, ਇਹਨਾਂ ਦੀ ਜ਼ਿੰਦਗੀ ਕੇ ਬਾਰੇ ਗੱਲਾਂ ਬਾਤਾਂ ਕਰੀਆਂ। ਤੁਹਾਨੂੰ ਅੱਜ ਕਾ ਇਹ ਇੰਟਰਵਿਊ ਕਿਸ ਤਰ੍ਹਾਂ ਲੱਗਿਆ? ਮੈਨੂੰ ਤਾਂ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲੀ ਆ। ਤੁਸੀਂ ਮੈਂ ਕਹਾਂ ਵੀ ਇੱਕ ਵਾਰੀ ਆਪਣੇ ਬੱਚਿਆਂ ਨੂੰ ਇਹ ਇੰਟਰਵਿਊ ਜ਼ਰੂਰ ਸ਼ੇਅਰ ਕਰਿਓ, ਬੱਚਿਆਂ ਨੂੰ ਜ਼ਰੂਰ ਦਿਖਾਇਓ, ਤਾਂ ਕਿ ਆਪਣੇ ਬੱਚੇ ਵੀ ਮੋਟੀਵੇਸ਼ਨ ਲੈ ਕੇ ਚੰਗੇ ਪਾਸਾ ਚੰਗੀ ਸੇਧ ਲੈ ਸਕੇ। ਸੋ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਦੇਣਾ ਨਾ ਭੁੱਲਿਓ। ਜੁੜੇ ਰਹੋ Puadh web tv ਕੇ ਗੈਲ। ਸਤਿ ਸ਼੍ਰੀ ਅਕਾਲ।